ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ ਦੇ ਹਾਲਾਤ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਟੀਵੀ ਤੇ ਦੇਖ ਹੀ ਰਹੇ ਹੋਵੋਗੇ। ਹਰ ਰੋਜ਼ ਸਵੇਰੇ ਉੱਠ ਕੇ ਲੋਕ ਇੱਕ ਹੀ ਅਰਦਾਸ ਕਰਦੇ ਨੇ ਕਿ ਅੱਜ ਬਾਰਿਸ਼ ਦਾ ਪ੍ਰਕੋਪ ਰੁਕ ਜਾਵੇ, ਹੜ੍ਹ ਦੇ ਪਾਣੀ ਦਾ ਪੱਧਰ ਉਤਰ ਜਾਵੇ, ਪਰ ਕੁਦਰਤੀ ਮਾਰ ਅਜੇ ਵੀ ਜਾਰੀ ਹੈ। ਕੱਲ੍ਹ ਤੱਕ ਬਾਰਾਂ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਸੀ, ਹੁਣ ਤੇਈ ਜ਼ਿਲ੍ਹਿਆਂ 'ਚ ਹੜ੍ਹਾਂ ਦਾ ਪਾਣੀ ਤਬਾਹੀ ਮਚਾ ਰਿਹਾ ਹੈ। ਸਮਾਜ ਸੇਵੀ ਸੰਸਥਾਵਾਂ, ਸੂਬਾ ਸਰਕਾਰ, ਸੈਲੀਬ੍ਰਿਟੀਜ਼ ਆਪਣੇ ਲੈਵਲ ਤੇ ਲੋਕਾਂ ਦੀ ਮਦਦ ਕਰ ਰਹੇ ਨੇ। ਪੂਰੇ ਭਾਰਤ 'ਚੋਂ ਲੋਕਾਂ ਨੇ ਪੰਜਾਬ ਦੀ ਮਦਦ ਦੇ ਲਈ ਹੱਥ ਵੀ ਵਧਾਏ ਨੇ। ਅੱਜ ਸੂਬਾ ਸਰਕਾਰ ਨੇ ਪੰਜਾਬ ਨੂੰ ਆਪਦਾ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ। ਸਾਰੇ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ ਅਤੇ ਰਾਹਤ ਕਾਰਜਾਂ ਦੇ ਲਈ ਸਪੈਸ਼ਲ ਨਿਰਦੇਸ਼ ਵੀ ਦਿੱਤੇ ਗਏ ਨੇ। ਉੱਥੇ ਅਮਿਤ ਸ਼ਾਹ, ਜੇਪੀ ਨੱਡਾ ਨੇ ਫੋਨ ਤੇ ਪੰਜਾਬ ਦੀ ਸਥਿਤੀ ਵੀ ਜਾਣੀ ਹੈ, ਪਰ ਕੋਈ ਕੇਂਦਰੀ ਮੰਤਰੀ ਅਜੇ ਤੱਕ ਪੰਜਾਬ ਪਹੁੰਚਿਆ ਨਹੀਂ ਹੈ। ਹਾਲਾਂਕਿ ਕੱਲ੍ਹ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦਾ ਦੌਰਾ ਜ਼ਰੂਰ ਕਰਨਗੇ। ਪੰਜਾਬ ਦੇ ਹਾਲਾਤ ਪੂਰਾ ਦੇਸ਼ ਦੇਖ ਰਿਹਾ ਤੇ ਸਵਾਲ ਹੈ ਕਿ ਇੰਨੀ ਭਾਰੀ ਤਬਾਹੀ ਤੋਂ ਬਾਅਦ ਵੀ ਕੇਂਦਰ ਦਾ ਕੋਈ ਨੁਮਾਇੰਦਾ ਅਜੇ ਤੱਕ ਪੰਜਾਬ ਕਿਉਂ ਨਹੀਂ ਪਹੁੰਚਿਆ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਆਪਦਾ ਨੂੰ ਦੇਖਦੇ ਹੋਏ ਪੰਜਾਬ ਦੇ ਹੜ੍ਹਾਂ ਨੂੰ ਕੌਮੀ ਆਪਦਾ ਐਲਾਨਿਆ ਜਾਵੇ। ਅੱਜ ਇਸੇ ਮੁੱਦੇ ਤੇ ਅਸੀਂ ਚਰਚਾ ਕਰਾਂਗੇ। ਤੇ ਪੰਜਾਬ ਦੇ ਹਾਲਾਤ ਜਿੱਥੇ ਪੂਰਾ ਦੇਸ਼ ਦੇਖ ਰਿਹਾ ਹੈ, ਹੌਲੀ-ਹੌਲੀ ਹੜ੍ਹਾਂ ਦਾ ਪਾਣੀ ਜਿਹੜਾ ਹੈ ਪੰਜਾਬ ਦੇ ਸਾਰੇ ਦੇ ਸਾਰੇ ਤੇਈ ਸੂਬਿਆਂ ਵਿੱਚ ਤਬਾਹੀ ਮਚਾ ਰਿਹਾ ਹੈ। ਤੇਈ ਸੂਬਿਆਂ ਦੇ ਪਿੰਡ ਪ੍ਰਭਾਵਿਤ ਹੋ ਰਹੇ ਨੇ, ਕਈ ਲੋਕਾਂ ਦੇ ਘਰ ਢਹਿ ਗਏ ਨੇ, ਕਈ ਲੋਕਾਂ ਦੀਆਂ ਫਸਲਾਂ ਜਿਹੜੀਆਂ ਉਹ ਤਬਾਹੀ ਦੇ ਕਾਰਨ ਬਰਬਾਦ ਹੋ ਗਈਆਂ ਨੇ। ਫਸਲਾਂ 'ਚ ਪਾਣੀ ਭਰਿਆ ਹੋਇਆ, ਤਸਵੀਰਾਂ ਤਸਦੀਕ ਕਰਦੀਆਂ ਨੇ। ਜਿੱਥੇ ਕਦੀ ਖੇਤ ਹੁੰਦੇ ਸੀ ਉੱਥੇ ਪੰਜ ਪੰਜ ਫੁੱਟ ਪਾਣੀ ਖੜਿਆ ਹੈ, ਯਾਨੀ ਕਿ ਖੜੀ ਝੋਨੇ ਦੀ ਫਸਲ ਜਿਹੜੀ ਉਹ ਪੂਰੀ ਦੀ ਪੂਰੀ ਪਾਣੀ 'ਚ ਡੁੱਬ ਗਈ ਹੈ। ਕਿਸਾਨ ਛੋਟਾ ਹੋਵੇ ਭਾਵੇਂ ਵੱਡਾ, ਨੁਕਸਾਨ ਇੱਕੋ ਜਿਹਾ ਹੀ ਹੋਇਆ, ਕਿਉਂਕਿ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਉਹ ਪਾਣੀ ਦੇ ਭੇਟ ਚੜ੍ਹ ਗਈ ਹੈ। ਤੇ ਹੁਣ ਕਿਸਾਨ ਮੂੰਹ ਦੇਖ ਰਿਹਾ ਸੂਬਾ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਕਿ ਜਿੰਨਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਏ। ਕੁਝ ਲੋਕਾਂ ਦੇ ਘਰ ਵੀ ਢਹੇ ਨੇ। ਦੱਸਿਆ ਜਾ ਰਿਹਾ ਕਿ ਸਾਲਾਂ ਦੀ ਮਿਹਨਤ, ਪੂਰੀ ਉਮਰ ਦੀ ਕਮਾਈ ਲਗਾ ਕੇ ਜਿਨ੍ਹਾਂ ਲੋਕਾਂ ਨੇ ਆਪਣੇ ਘਰ ਬਣਾਏ ਸੀ, ਆਪਣੀਆਂ ਛੱਤਾਂ ਪਾਈਆਂ ਸੀ, ਮੀਂਹ ਨੇ ਉਹ ਵੀ ਬਰਬਾਦ ਕਰ ਦਿੱਤੀਆਂ ਤੇ ਹੁਣ ਦੁਬਾਰਾ ਘਰ ਬਣਾਉਣਾ ਇੰਨਾ ਗਰੀਬ ਲੋਕਾਂ ਲਈ ਮਰਨ ਬਰਾਬਰ ਹੈ। ਲਗਾਤਾਰ ਰਾਹਤ ਬਚਾਅ ਕਾਰਜ ਵੀ ਜਾਰੀ ਨੇ, ਪਰ ਸਵਾਲ ਇੱਥੇ ਇਹ ਵੀ ਉੱਠ ਰਿਹਾ ਹੈ ਕਿ ਜਦੋਂ ਇਹ ਪਾਣੀ ਉੱਤਰ ਜਾਏਗਾ ਉਸ ਉਸ ਤੋਂ ਬਾਅਦ ਕੀ ਸਥਿਤੀ ਹੋਏਗੀ, ਕਿਉਂਕਿ ਮਾਲ ਡੰਗਰ ਦਾ ਵੀ ਬਹੁਤ ਨੁਕਸਾਨ ਹੋਇਆ। ਕਈ ਥਾਵਾਂ ਤੇ ਗਾਵਾਂ ਮੱਝਾਂ ਮਰੀਆਂ ਪਈਆਂ ਨੇ ਤੇ ਜਿਹੜਾ ਪਾਣੀ ਸਿਲਟ ਆਪਣੇ ਨਾਲ ਲੈ ਕੇ ਆਇਆ ਹੈ ਉਹ ਸਿਲਟ ਨਾ ਸਿਰਫ ਖੇਤਾਂ 'ਚ ਜੰਮੀ ਹੋਈ ਹੈ, ਉਹ ਗਾਦ ਜਿਹੜੀ ਹੈ ਉਹ ਲੋਕਾਂ ਦੇ ਘਰਾਂ 'ਚ ਵੀ ਜੰਮੀ ਹੋਈ ਹੈ। ਉਸ ਦੀ ਸਫਾਈ ਕਿੱਦਾਂ ਕਰਨੀ ਹੈ, ਉਸ ਤੋਂ ਬਾਅਦ ਮੁੜ ਪਟਰੀ ਤੇ ਆਉਣ ਵਾਸਤੇ ਉਹਨਾਂ ਦੀ ਲੋਕਾਂ ਦੀ ਜ਼ਿੰਦਗੀ ਨੂੰ ਕਈ ਮਹੀਨੇ ਜਾਂ ਫਿਰ ਸਾਲ ਵੀ ਲੱਗ ਜਾਣਗੇ। ਤੇ ਅਜਿਹੇ 'ਚ ਇਹ ਲੋਕ ਜੋ ਕਿ ਕੁਦਰਤੀ ਪ੍ਰਕੋਪੀ ਦੀ ਮਾਰ ਝੱਲ ਰਹੇ ਨੇ, ਉਹ ਲਗਾਤਾਰ ਦੇਖ ਰਹੇ ਨੇ ਕਿ ਸਰਕਾਰਾਂ ਉਹਨਾਂ ਦੀਆਂ ਮਦਦ ਕਰਨ, ਲੇਕਿਨ ਸ਼ਿਕਾਇਤਾਂ ਵੀ ਕਈ ਇਲਾਕਿਆਂ ਤੋਂ ਆ ਰਹੀਆਂ ਨੇ ਕਿ ਲੋਕਾਂ ਦਾ ਕਹਿਣਾ ਕਿ ਸਮਾਜ ਸੇਵੀ ਸੰਸਥਾਵਾਂ ਜਾਂ ਪੱਤਰਕਾਰ ਉਹਨਾਂ ਤੱਕ ਜ਼ਰੂਰ ਪਹੁੰਚ ਰਹੇ ਨੇ, ਪਰ ਅਜੇ ਤੱਕ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਦੀ ਸਾਰ ਨਹੀਂ ਲਈ। ਤੇ ਉੱਥੇ ਹੀ ਸਰਕਾਰਾਂ ਦਾ ਕਹਿਣਾ ਹੈ ਕਿ ਲਗਾਤਾਰ ਜੰਗੀ ਪੱਧਰ ਤੇ ਰਾਹਤ ਬਚਾਅ ਦਾ ਕੰਮ ਜਾਰੀ ਹੈ ਤੇ ਰਾਹਤ ਦੀ ਸਮੱਗਰੀ ਵੀ ਜਿਹੜੀ ਹੈ ਲੋਕਾਂ ਨੂੰ ਸਮੇਂ-ਸਮੇਂ ਸਿਰ ਪਹੁੰਚਾਈ ਜਾ ਰਹੀ ਹੈ। ਵੱਡਾ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਜਿੱਦਾਂ ਮੌਸਮ ਵਿਭਾਗ ਨੂੰ ਪਹਿਲਾਂ ਤੋਂ ਜਾਣਕਾਰੀ ਹੁੰਦੀ ਹੈ ਕਿ ਇਸ ਸਾਲ ਮੌਸਮ ਕਿੱਦਾਂ ਦਾ ਰਹਿਣ ਵਾਲਾ ਹੈ, ਕਿਉਂਕਿ ਫਸਲਾਂ ਦੇ ਲਈ ਮੌਸਮ ਵਿਭਾਗ ਪਹਿਲਾਂ ਤੋਂ ਹੀ ਜਾਣਕਾਰੀਆਂ ਦਿੰਦਾ ਰਹਿੰਦਾ ਹੈ ਕਿ ਇਸ ਸਾਲ ਕਿੰਨਾ ਕੁ ਮੀਂਹ ਪਏਗਾ, ਕਿੰਨਾ ਕੁ ਸੋਕਾ ਪਏਗਾ, ਉਸ ਹਿਸਾਬ ਨਾਲ ਕਿਸਾਨ ਜਿਹੜੇ ਨੇ ਆਪਣੀ ਫਸਲ ਦੀ ਦੇਖ ਰੇਖ ਕਰ ਸਕਦੇ ਨੇ। ਉਸ ਹਿਸਾਬ ਨਾਲ ਦੇਖਿਆ ਜਾਂਦਾ ਹੈ ਕਿਸਾਨਾਂ ਨੇ ਫਸਲ ਨੂੰ ਪਾਣੀ ਕਿੰਨਾ ਲਾਉਣਾ ਹੈ, ਕਿੰਨਾ ਘੱਟ ਲਾਉਣਾ ਹੈ, ਕਿੰਨਾ ਜ਼ਿਆਦਾ ਲਾਉਣਾ ਹੈ। ਤੇ ਮੌਸਮ ਵਿਭਾਗ ਨੂੰ ਪਹਿਲਾਂ ਹੀ ਪਤਾ ਹੋਣਾ ਕਿ ਕਿੰਨਾ ਕੁ ਮੀਂਹ ਦਾ ਪ੍ਰਕੋਪ ਇਸ ਵਾਰੀ ਪੈ ਸਕਦਾ ਹੈ। ਤੇ ਇਹ ਵੀ ਸਵਾਲੀਆ ਨਿਸ਼ਾਨ ਹੈ ਕਿ ਕਿਉਂ ਆਖਿਰਕਾਰ ਪਤਾ ਰਹਿੰਦੇ ਵੀ ਪਹਿਲਾਂ ਤੋਂ ਕੋਈ ਮੁੱਦੇ ਤੇ ਅੱਜ ਅਸੀਂ ਚਰਚਾ ਕਰਾਂਗੇ। ਲਗਾਤਾਰ ਅਸੀਂ ਤੁਹਾਨੂੰ ਪੰਜਾਬ ਦਾ ਹਾਲ ਦਿਖਾ ਰਹੇ ਹਾਂ ਤੇ ਚਰਚਾ ਵੀ ਇਸ ਤੇ ਕਰ ਰਹੇ ਹਾਂ। ਸਾਡੇ ਨਾਲ ਸਾਡੇ ਪੈਨਲਿਸਟ ਜੁੜ ਗਏ ਨੇ, ਇਕਬਾਲ ਸਿੰਘ ਚੰਨੀ ਜੀ ਭਾਜਪਾ ਦੇ ਬੁਲਾਰੇ ਸਾਡੇ ਨਾਲ ਨੇ, ਸਰਬਜੀਤ ਭੁੱਲਰ Aam Aadmi ਪਾਰਟੀ ਬੁਲਾਰੇ ਤੇ ਨਾਲ ਹੀ ਨਵੀਨ ਭਟਨਾਗਰ ਸਾਬਕਾ ਡੀਆਈਜੀ ਐਨਡੀਆਰਐਫ ਸਾਡੇ ਨਾਲ ਮੌਜੂਦ ਨੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਨਵੀਨ ਜੀ ਤੁਹਾਡੇ ਕੋਲ ਆਉਂਗੀ। ਨਵੀਨ ਜੀ, ਦੇਖੋ ਜਿਸ ਤਰੀਕੇ ਦੇ ਨਾਲ ਪੰਜਾਬ ਜਿਹੜਾ ਹੈ ਉਹ ਕ੍ਰਿਸ਼ੀ ਪ੍ਰਧਾਨ ਸੂਬਾ ਹੈ ਤੇ ਪਹਿਲਾਂ ਤੋਂ ਹੀ ਇਸ ਤੇ ਸਭ ਦੀ ਨਜ਼ਰ ਰਹਿੰਦੀ ਹੈ ਕਿ ਇਸ ਵਾਰੀ ਮੌਸਮ ਕਿੱਦਾਂ ਦਾ ਰਹਿਣ ਵਾਲਾ ਹੈ, ਇਸ ਸਾਲ ਮੀਂਹ ਕਿੰਨੇ ਕੁ ਪੈਣਗੇ, ਉਹਨੂੰ ਦੇਖਦੇ ਹੋਏ ਹੀ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ ਵੀ ਤੇ ਕਿਸਾਨਾਂ ਵੱਲੋਂ ਵੀ। ਯਕੀਨੀ ਤੌਰ ਤੇ ਮੌਸਮ ਵਿਭਾਗ ਨੇ ਪਹਿਲਾਂ ਹੀ ਦੱਸਿਆ ਹੋਏਗਾ ਕਿ ਇਸ ਵਾਰੀ ਐਵਰੇਜ ਤੋਂ ਜ਼ਿਆਦਾ ਬਾਰਿਸ਼ ਪਏਗੀ ਤੇ ਉਹਨੂੰ ਉਸ ਨੂੰ ਵਾਰਨਿੰਗ ਸਮਝਦੇ ਹੋਏ ਪਹਿਲਾਂ ਤੋਂ ਤਿਆਰੀਆਂ ਕਿਉਂ ਨਹੀਂ ਕੀਤੀਆਂ ਗਈਆਂ ਵੀ ਜੇ ਪਾਣੀ ਡੈਮਸ 'ਚ ਵੱਧ ਜਾਂਦਾ ਹੈ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਬਾਹਰ ਕੱਢਣਾ ਹੈ? ਜੇ ਇਹ ਪਹਿਲਾਂ ਹੀ ਦੇਖ ਲਿਆ ਗਿਆ ਹੁੰਦਾ ਜਾਂ ਇਸ ਬਾਰੇ ਪਹਿਲਾਂ ਵਿਚਾਰ ਕਰ ਲਿਆ ਗਿਆ ਹੁੰਦਾ ਤੇ ਸ਼ਾਇਦ ਤਬਾਹੀ ਥੋੜੀ ਘੱਟ ਹੋਣੀ ਸੀ।
बिल्कुल, आपने बिल्कुल सही कहा है। एक्चुअली क्या है कि मौसम विभाग ने पहले ही अलर्ट कर दिया था कि पंजाब में ऑरेंज अलर्ट और रेड अलर्ट घोषित किया था।
ਹੂੰ ਹੂੰ
दूसरा, आपका मैक्सिमम पानी जो है पहाड़ों से आया है और क्योंकि पहाड़ों में बादल फटे हैं और जरूरत से ज्यादा बारिश हुई है, तो उसकी वार्निंग भी पंजाब में आ गई थी और स्टेट गवर्नमेंट, पंजाब गवर्नमेंट जो है, उनने तैयारी शुरू कर दी थी।
ਹੂੰ ਜੀ ਹੂੰ ਹੂੰ ਜੀ
उन्होंने जितनी एन डी आर एफ है उनके मांगी है उन्होंने और सेंटर से उनके पास गई है और इसके अलावा स्टेट एस डी आर एफ है उनके पास,
ਐਮਐਸਸੀ ਆਵਾਜ਼ ਨਹੀਂ ਮੇਰੇ ਕੋਲ ਆ ਰਹੀ ਜਿਹੜੇ ਬੋਲ ਰਹੇ ਨੇ।
ਜੀ।
पुलिस है, होम गार्ड्स है, इसके अलावा वॉलंटियर्स है, सभी को अलर्ट कर दिया था पंजाब गवर्नमेंट ने वेल इन एडवांस और तैयारी शुरू कर दी थी।
ਹੂੰ ਹੂੰ ਠੀਕ,
लेकिन होता क्या है कि बारिश के ऊपर जो है कंट्रोल किसी का नहीं है और इसको कोई कंट्रोल नहीं कर सकता।
ਬਿਲਕੁਲ,
हाँ, तैयारी कर सकते हैं।
ਹਾਂ ਹਾਂ, ਹੂੰ
समय रहते लोगों को शिफ्ट कर दिया गया था शेल्टर होम्स में, पशुओं को हटा दिया गया था।
ਹੂੰ ਹੂੰ
जितना गवर्नमेंट कर रही है कर सकती थी और किया है गवर्नमेंट ने, ऐसी बात नहीं कि बैठे थे।
ਹੂੰ ਜੀ, ਹੂੰ ਹੂੰ
हाँ, ये जरूर है कि अभी जो है जितनी प्रेडिक्शन थी उससे ज्यादा बारिश हुई है।
ਜੀ,
अब ये किसी के हाथ में नहीं है, इसके लिए आप किसी को दोष नहीं दे सकते।
ਬਿਲਕੁਲ ਬਿਲਕੁਲ,
हाँ, थोड़ा सा इसके अंदर ये है कि इनको टाइम रहते यानी जनवरी में जो है एक्चुअली असेसमेंट करना चाहिए था, नदियों में से गहरी करनी चाहिए थी, नदियों के टनल्स हैं, सिल्ट हटा देनी चाहिए थी, डैम्स की सफाई कर देनी चाहिए थी, सैडल डैम थे, जो पोखर थे उनकी सफाइयां कर देनी चाहिए थी।
ਹਾਂ ਹਾਂ ਹਾਂ, ਹੂੰ ਹੂੰ ਹਾਂ ਹਾਂ
तो क्या होता कि जितना पानी आया है ये उसमें इकट्ठा हो जाता और ये गांव के अंदर नहीं बढ़ता।
ਹਾਂ, ਬਿਲਕੁਲ, ਹੂੰ
और इसके अलावा जो है अभी जो डैम तोड़े हैं इन्होंने, कुछ ये पोखर तोड़े हैं, कुछ सैडल डैम तोड़े हैं ताकि पानी को डाइवर्ट किया जाए, नहीं तो पूरा का पूरा शहर आपका बर्बाद हो जाता।
ਹਾਂ, ਜੀ ਜੀ ਜੀ, ਬਿਲਕੁਲ,
ये काम पंजाब गवर्नमेंट ने अच्छा किया है, लेकिन लोग तो प्रभावित होंगे, ये ना हमारे हाथ में है ना किसी के, ये तो भगवान की देन है।
ਜੀ, ਹੂੰ, ਬਿਲਕੁਲ ਬਿਲਕੁਲ, ਹਾਂ, ਠੀਕ, ਹਾਂਜੀ ਜੀ, ਬਿਲਕੁਲ।
जी।
ਨਵੀਨ ਜੀ, ਬਹੁਤ ਤੁਸੀਂ ਸਹੀ ਗੱਲ ਕਹੀ ਕਿ ਜੇ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਕਿਉਂਕਿ ਮੈਟ ਡਿਪਾਰਟਮੈਂਟ ਨੇ ਜੇ ਪਹਿਲਾਂ ਹੀ ਅਲਰਟ ਜਾਰੀ ਕੀਤਾ ਸੀ, ਯਕੀਨਨ ਉਦੋਂ ਤੋਂ ਹੀ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਸੀ। ਸਰਬਜੀਤ ਜੀ, ਸਵਾਲ ਬਹੁਤ ਸਾਰੇ ਨੇ ਕਿ ਪਹਿਲਾਂ ਤੋਂ ਹੀ ਜਿੱਦਾਂ ਮੈਟ ਡਿਪਾਰਟਮੈਂਟ ਨੇ ਬੋਲਿਆ ਕਿ ਔਰੇਂਜ ਅਲਰਟ ਹੈ, ਆਪਣੀ ਤਿਆਰੀ ਕਰਕੇ ਰੱਖੋ, ਦੋ ਹਜ਼ਾਰ ਤੇਈ ਚ ਵੀ ਪੰਜਾਬ ਹੜ੍ਹ ਦੀ ਮਾਰ ਝੱਲ ਚੁੱਕਿਆ, ਤੇ ਜੇ ਇਸ ਸਾਲ ਵੀ ਮੈਟ ਡਿਪਾਰਟਮੈਂਟ ਨੇ ਕਿਹਾ ਕਿ ਤਿਆਰੀ ਕਰਕੇ ਰੱਖੋ, ਠੀਕ ਹੈ, ਤੁਸੀਂ ਆਪਣੇ ਲੈਵਲ ਤੇ ਤਿਆਰੀ ਕੀਤੀ, ਲੇਕਿਨ ਉਹੀ ਗੱਲ ਕਿ ਜੋ ਪਾਣੀ ਨੂੰ ਡਾਇਵਰਟ ਕਰਨ ਦੇ ਲਈ ਰਸਤੇ ਤੋੜੇ ਗਏ ਔਰ ਉਹਨਾਂ ਦੀ ਟ੍ਰਿਬਿਊਟਰੀਜ਼ ਜਿਹੜੀਆਂ ਕੱਢੀਆਂ ਗਈਆਂ ਡੈਮ ਦੇ ਵਿੱਚੋਂ, ਉਹ ਕੰਮ ਵੀ ਪਹਿਲਾਂ ਕਰ ਲੈਣਾ ਚਾਹੀਦਾ ਸੀਗਾ। ਦੂਸਰੀ ਗੱਲ ਇਹ ਕਿ ਹੁਣ ਚੈਲੰਜ ਵੀ ਬੜਾ ਵੱਡਾ ਆ ਜਾਏਗਾ ਤੁਹਾਡੇ ਅੱਗੇ ਕਿ ਜਦੋਂ ਇਹ ਪਾਣੀ ਉਤਰੇਗਾ ਉਸ ਤੋਂ ਬਾਅਦ ਕੀ ਕਰਨਾ, ਉਹਦੀ ਸਟ੍ਰੈਟਜੀ ਕੀ ਹੋਏਗੀ?
ਜੀ ਬਿਲਕੁਲ ਮੈਮ। ਦੇਖੋ ਮੈਮ, ਗੱਲ ਇਸ ਤਰ੍ਹਾਂ ਹੈ, ਅੱਜ ਪੰਜਾਬ ਦੇ ਉੱਤੇ ਬਹੁਤ ਵੱਡੀ ਕਰੋਪੀ ਆਈ ਹੈ ਹੜ੍ਹਾਂ ਦੇ ਰੂਪ ਦੇ ਵਿੱਚ, ਤੇ ਉਹਦੇ ਵਿੱਚ ਦੇਖੋ ਮੌਸਮ ਵਿਭਾਗ ਨੇ ਪਹਿਲਾਂ ਅਲਰਟ ਦੇਤਾ ਸੀ ਤੇ ਸੰਬੰਧਿਤ ਜਿਹੜਾ ਵਿਭਾਗ ਨੇ ਬਾਕੀ ਜਿਹੜੇ ਡੀਸੀ ਸਾਹਿਬਾਨ ਆ ਸਾਰੇ ਜ਼ਿਲ੍ਹਿਆਂ ਦੇ, ਸਾਰੇ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਕਰ ਲਏ ਗਏ ਸੀ।
ਜੀ ਜੀ, ਹੂੰ ਹੂੰ ਹਾਂ ਹਾਂ
ਤੇ ਬਾਈ ਤਰੀਕ ਨੂੰ ਜਿਹੜੀ ਸਟੇਟ ਲੈਵਲ ਮੈਨੇਜਮੈਂਟ ਕਮੇਟੀ ਹੈ ਜੀ, ਉਹਦਾ ਗਠਨ ਹੋ ਗਿਆ ਸੀਗਾ। ਉਹਦੇ ਵਿੱਚ ਕੈਬਨਿਟ ਦੇ ਮੰਤਰੀ ਦੀਆਂ ਵੀ ਡਿਊਟੀਆਂ, ਜਿਹੜੇ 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 ਜ਼ਿਲ੍ਹੇ ਲੱਗਦੇ ਸੀ ਆਪਾਂ ਨੂੰ ਜ਼ਿਆਦਾ ਪਾਣੀ ਆ ਸਕਦਾ ਹੈ, ਉਹਨਾਂ ਦੀ ਮੋਨੀਟਰਿੰਗ ਕਰ ਰਹੇ ਸੀਗੇ ਜੀ।
ਠੀਕ ਹੈ।
ਤੇ ਦੇਖੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਨੀ ਸੌ ਅਠਾਸੀ ਤੋਂ ਬਾਅਦ ਇੰਨਾ ਇੰਨੇ ਜ਼ਿਆਦਾ ਵੱਡੇ ਹੜ੍ਹ ਪੰਜਾਬ ਦੇ ਵਿੱਚ ਆਏ ਹੈ ਉਹ ਇੰਨਾ ਪਾਣੀ ਜਿਹੜਾ, ਇੰਨੀਆਂ ਵੱਡੀਆਂ ਬਾਰਿਸ਼ਾਂ ਜ਼ਿਆਦਾ ਹੋ ਰਹੀਆਂ, ਬੱਦਲ ਫਟ ਰਹੇ ਹੈ ਹਿਮਾਚਲ ਦੇ ਵਿੱਚ, ਪਹਾੜਾਂ 'ਚ, ਜਿਹਦੇ ਕਰਕੇ ਡੈਮਾਂ ਡੈਮ ਪੂਰੇ ਪੂਰੇ ਭਰ ਗਏ, ਜਿਹਦੇ ਕਰਕੇ ਪਾਣੀ ਸਾਰਾ ਪੰਜਾਬ ਦੇ ਵਿੱਚ ਛੱਡਣਾ ਪਿਆ।
ਜੀ ਜੀ, ਹੂੰ
ਕੱਲੇ ਡੈਮ ਹੀ ਨਹੀਂ ਮੈਮ, ਉੱਥੇ ਜਿਹੜੇ ਖੱਡ ਹੈ, ਵੱਡੇ ਵੱਡੇ ਖੱਡ ਹੈ, ਉਹਨਾਂ ਉਹਨਾਂ ਥਰੂ ਵੀ ਪਾਣੀ ਆਇਆ, ਜਿਹਦੇ ਜਿਸ ਕਰਕੇ ਇਹ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ।
ਹਾਂ ਹਾਂ।
ਤੇ ਉਹਦੇ ਉਹਦੇ ਵਿੱਚ ਦੇਖੋ ਮੈਮ, ਦੇਖੋ ਸਾਡੇ ਸਾਡਾ ਪ੍ਰਸ਼ਾਸਨ, ਸਾਡੇ ਸਾਡੇ ਮੰਤਰੀ ਸਾਹਿਬਾਨਾਂ ਦੀਆਂ ਡਿਊਟੀਆਂ ਪਹਿਲਾਂ ਲੱਗੀਆਂ ਸੀ, ਕਮੇਟੀ ਬਣ ਚੁੱਕੀ ਸੀ, ਸਾਡੇ ਦੇਖੋ ਐਮਐਲਏ ਸਾਹਿਬਾਨ ਸਾਰੇ ਸਾਰੇ।
ਠੀਕ ਹੈ, ਗਵਰਨਮੈਂਟ ਆਪਣਾ ਕੰਮ ਕਰ ਰਹੀ ਹੈ, ਅਸੀਂ ਵੀ ਦੇਖ ਰਹੇ ਹਾਂ, ਲੇਕਿਨ ਇੱਥੇ ਸਵਾਲ ਇਹ ਬਣਦਾ ਹੈ ਕਿ ਦੋ ਹਜ਼ਾਰ ਤੇਈ ਨੂੰ ਦੇਖਦੇ ਹੋਏ ਕੁਝ ਸਟ੍ਰੈਟਜੀ ਆਪਣੀ ਚੇਂਜ ਜ਼ਰੂਰ ਕਰਨੀ ਚਾਹੀਦੀ ਸੀ ਕਿ ਜੇ ਪਤਾ ਹੈ ਕਿ ਹਿਮਾਚਲ ਵੱਲੋਂ ਇੰਨਾ ਪਾਣੀ ਆਂਦਾ ਹੈ ਤੇ ਆਪਾਂ ਉਸ ਰੇਨ ਵਾਟਰ ਨੂੰ ਹਾਰਵੈਸਟ ਕਰਨ ਦੇ ਲਈ ਕੁਝ ਨਾ ਕੁਝ ਸਟਾਰਟ ਕਰ ਦੇਣਾ ਚਾਹੀਦਾ ਸੀ, ਚਾਹੇ ਕੇਂਦਰ ਤੋਂ ਤੁਸੀਂ ਹੈਲਪ ਮੰਗਦੇ, ਚਾਹੇ ਆਪਣੇ ਲੈਵਲ ਤੇ ਕਰਦੇ, ਇਹ ਜ਼ਰੂਰ ਕਰਨਾ ਚਾਹੀਦਾ ਸੀ। ਹਾਂਜੀ, ਮੈਂ ਇਕਬਾਲ ਜੀ, ਮੈਂ ਆਵਾਂਗੀ ਤੁਹਾਡੇ ਕੋਲ ਵਾਪਸ। ਇਕਬਾਲ ਜੀ ਸਾਡੇ ਨਾਲ ਨੇ। ਸਰਬਜੀਤ ਜੀ, ਇਕਬਾਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਕਬਾਲ ਜੀ, ਜਿਸ ਤਰੀਕੇ ਦੇ ਨਾਲ ਅੱਜ ਪੂਰੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਗਏ ਨੇ, ਤੇਈ ਜ਼ਿਲ੍ਹੇ ਨੇ ਤੇ ਪੂਰੇ ਪ੍ਰਭਾਵਿਤ ਹੋ ਗਏ ਨੇ, ਉੱਤੋਂ ਹਿਮਾਚਲ 'ਚ ਵੀ ਹੜ੍ਹ ਦਾ ਕਹਿਰ ਹੈ, ਜੰਮੂ ਕਸ਼ਮੀਰ 'ਚ ਵੀ ਬਹੁਤ ਬੁਰੇ ਹਾਲਾਤ ਨੇ ਤੇ ਅੱਜ ਸਟੇਟ ਲੈਵਲ ਤੇ ਆਪਦਾ ਖੇਤਰ ਐਲਾਨ ਦਿੱਤਾ ਗਿਆ ਹੈ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹਨੂੰ ਕੌਮੀ ਆਪਦਾ ਖੇਤਰ ਵੀ ਐਲਾਨਿਆ ਜਾਏ ਤਾਂ ਕਿ ਲੋਕਾਂ ਤੱਕ ਮਦਦ ਪਹੁੰਚਾਈ ਜਾ ਸਕੇ। ਹੁਣ ਸ਼ਿਵਰਾਜ ਚੌਹਾਨ ਨੇ ਦੌਰਾ ਕਰਨਾ ਹੈ, ਕ੍ਰਿਸ਼ੀ ਮੰਤਰੀ ਨੇ ਖੇਤਾਂ ਦਾ ਜਾਇਜ਼ਾ ਲੈਣਗੇ, ਕਿੰਨੇ ਏਕੜ ਜਿਹੜੀ ਜ਼ਮੀਨ ਹੈ ਬਰਬਾਦ ਹੋਈ ਹੈ, ਕਿੰਨੇ ਏਕੜ ਖੇਤੀ ਬਰਬਾਦ ਹੋਈ ਹੈ, ਤੇ ਕਿਸਾਨਾਂ ਨੂੰ ਬੜੀ ਤਾਂਘ ਹੈ ਕਿ ਕੋਈ ਵੱਡਾ ਪੈਕੇਜ ਉਹ ਐਲਾਨ ਸਕਦੇ ਨੇ। ਕੀ ਕਿਸਾਨਾਂ ਨੂੰ ਕੋਈ ਰਾਹਤ ਮਿਲਦੀ ਨਜ਼ਰ ਆਏਗੀ ਸ਼ਿਵਰਾਜ ਚੌਹਾਨ ਦੇ ਆਉਣ ਦੇ ਨਾਲ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਜਿਹੜੇ ਪੰਜਾਬ ਤੇ ਹੋਰ ਸੂਬਿਆਂ 'ਚ ਸਾਡੇ ਸਾਥੀ ਵਿਛੋੜਾ ਦੇ ਗਏ ਨੇ, ਆਪਣੀ ਜਾਨ ਤੋਂ ਹੱਥ ਧੋ ਲਿਆ ਜੀ, ਉਹਨਾਂ ਦੀ ਸ਼ਾਂਤੀ ਲਈ ਅਰਦਾਸ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਮੁਸੀਬਤ ਜਿਹੜੀ ਹੈ ਸਾਡੇ ਪੰਜਾਬ ਤੋਂ ਜਲਦੀ ਤੋਂ ਜਲਦੀ ਖਤਮ ਹੋ ਜਾਵੇ।
ਬਿਲਕੁਲ।
ਮੈਡਮ ਜੀ, ਗੱਲ ਇਹ ਮੈਂ ਜਿਹੜੀ ਇਹ ਇਸ ਵੇਲੇ ਆਪਦਾ ਆਈ ਹੈ ਜਿਹੜੀ ਮੁਸੀਬਤ ਹੈ, ਇਹਨੂੰ ਮੈਂ ਤਿੰਨ ਹਿੱਸਿਆਂ 'ਚ ਦੇਖਦਾ।
ਜੀ,
ਇੱਕ ਪਹਿਲੀ ਵਿਉਂਤਬੰਦੀ, ਦੂਜੀ ਹੜ੍ਹਾਂ ਦੇ ਦਰਮਿਆਨ ਦੀ ਸਥਿਤੀ, ਤੇ ਤੀਜੀ ਇਸ ਤੋਂ ਬਾਅਦ ਜਿਹੜਾ ਜਿਹੜੀ ਸਾਨੂੰ ਮੁਸੀਬਤ ਇਸ ਤੋਂ ਬਾਅਦ ਵੱਡੀ ਮੁਸੀਬਤ ਹੋਣੀ ਹੈ, ਉਹਨੂੰ ਕਿਵੇਂ ਨਜਿੱਠਿਆ ਜਾਣਾ।
ਬਿਲਕੁਲ
ਗੱਲ ਜਿਹੜੀ ਪਹਿਲੀ ਵਿਉਂਤਬੰਦੀ ਸੀ, ਤੁਸੀਂ ਵੀ ਦੱਸਿਆ ਕਿ ਤੇਈ ਚ ਹੜ੍ਹ ਆਏ ਪਰ ਸਾਡੀ ਪੰਜਾਬ ਸਰਕਾਰ ਨੇ ਉਹਨੂੰ ਸੀਰੀਅਸਲੀ ਨਹੀਂ ਲਿਆ।
ਜੀ,
ਤੇ ਮੈਂ ਇਹ ਸਮਝਦਾ ਕਿ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਜਿੰਨੀ ਦੇਰ ਪਹਿਲਾਂ, ਹੜ੍ਹਾਂ ਤੋਂ ਦੋ ਤਿੰਨ ਮਹੀਨੇ ਪਹਿਲਾਂ ਵਿਧਾਨ ਸਭਾ 'ਚ ਵੀ ਗੱਲ ਹੋਈ, ਬਾਹਰ ਵੀ ਗੱਲਾਂ ਹੋਈਆਂ ਨੇ, ਮੰਤਰੀ ਬੋਲੇ, ਉਦੋਂ ਬੜੇ ਦਮਕ ਜੇ ਮਾਰ ਰਹੇ ਸੀ ਕਿ ਅਸੀਂ ਪੂਰਾ ਪ੍ਰਬੰਧ ਕਰ ਲਿਆ, ਦੋ ਸੌ ਚਾਲੀ ਕਰੋੜ ਇੱਕ ਆਇਆ ਇਹਨਾਂ ਕੋਲ, ਦੋ ਸੌ ਉਨੱਤੀ ਕਰੋੜ ਇੱਕ ਆਇਆ, ਤਿੰਨ ਸੌ ਕਰੋੜ ਇਹ ਕਹਿੰਦੇ ਅਸੀਂ ਖਰਚਤਾ ਆਪਣੇ ਕੋਲੋਂ, ਸੱਤ ਸੌ ਕਰੋੜ ਰੁਪਇਆ ਅਸੀਂ ਕਹਿੰਦੇ ਲਾਤਾ, ਪਰ ਉਹ ਲਾਇਆ ਕਿੱਥੇ ਗਿਆ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬੰਨ ਟੁੱਟ ਰਹੇ ਨੇ, ਫਲੱਡ ਗੇਟ ਜਿਨ੍ਹਾਂ ਨੇ ਫਲੱਡ ਨੂੰ ਰੋਕਣਾ ਹੁੰਦਾ ਉਹੀ ਇਹ ਸੇਵ ਨਹੀਂ ਕਰ ਸਕੇ, ਉਹਨਾਂ ਦੀ ਮੁਰੰਮਤ ਨਹੀਂ ਕਰ ਸਕੇ, ਉਹਨਾਂ ਦੀ ਚੈਕਿੰਗ ਨਹੀਂ ਕਰ ਸਕੇ, ਤੇ ਬਾਅਦ ਚ ਦੋ ਚਾਰ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਨੇ ਆਪਣੇ ਗਲੋਂ ਬਿਮਾਰੀ ਲਾਤੀ ਹੈ, ਐਡਾ ਵੱਡਾ ਨੁਕਸਾਨ ਹੋਇਆ।
ਜੇ ਇੰਨਾ ਪੈਸਾ ਖਰਚ ਕੀਤਾ ਸੀ ਤਾਂ ਸਾਡੇ ਸਾਰੇ ਨਾਲੇ, ਸਾਰੇ ਖਾਲੇ, ਸਾਡੀਆਂ ਨਹਿਰਾਂ ਜੋ ਵੀ ਸੀ ਸਭ ਸਾਫ਼ ਹੋਇਆ ਹੁੰਦਾ ਤੇ ਉਹਨਾਂ ਚੋਂ ਡੀਸਿਲਟਿੰਗ ਹੋਈ ਹੁੰਦੀ।
ਹੂੰ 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 ਹੂੰ
ਜੇ ਸੱਤ ਸੌ ਕਰੋੜ ਰੁਪਏ ਲੱਗਿਆ ਹੁੰਦਾ, ਸਾਡੇ ਬੰਨ ਵੀ ਮਜ਼ਬੂਤ ਹੁੰਦੇ, ਸਾਡੇ ਗੇਟ ਵੀ ਮਜ਼ਬੂਤ ਹੁੰਦੇ ਤੇ ਸਾਡੇ ਖਾਲੇ, ਨਾਲੇ, ਨਹਿਰਾਂ ਦੀ ਡੀਸਿਲਟਿੰਗ
ਹੂੰ ਹੂੰ
ਤੁਸੀਂ ਆਰਡੀਐਫ ਦਾ ਪੈਸਾ ਦਿੱਤਾ?
ਕੀਤੀ ਤਾਂ ਅਰਬਾਂ ਖਰਬਾਂ
ਹੂੰ
ਤੁਸੀਂ ਆਰਡੀਐਫ ਦਾ ਪੈਸਾ ਦਿੱਤਾ?
ਕਿਊਸਕ ਪਾਣੀ ਉਹਨਾਂ ਦੇ ਵਿੱਚ ਸਮਾਇਆ ਜਾ ਸਕਦਾ ਸੀ, ਜਿਹੜਾ ਕਿ ਹੁਣ ਉਹ ਉਹਨਾਂ ਦੇ ਵਿੱਚੋਂ ਨਿਕਲ ਕੇ
ਇਹਨਾਂ ਨੂੰ ਪੁੱਛੋ, ਤੁਸੀਂ ਆਰਡੀਐਫ ਦਾ ਪੈਸਾ ਕਿਉਂ ਰੋਕਿਆ ਪੰਜਾਬ ਦਾ?
ਹੂੰ
ਤੇ ਲੋਕਾਂ ਦੇ ਘਰਾਂ 'ਚ ਵੜਿਆ।
ਠੀਕ ਹੈ।
ਮੈਂ ਪਿੱਛੇ ਜਿਹੇ ਲੋਕਾਂ ਨੂੰ ਦੇਖ ਰਿਹਾ, ਲੋਕ ਪਿੰਡਾਂ ਦੇ ਇਕੱਠੇ ਹੋ ਕੇ ਉਹ ਜਿੱਥੇ ਡੀਸਿਲਟਿੰਗ ਨਹੀਂ ਹੋਈ, ਝਾੜ ਫੂਸ ਉੱਗਿਆ ਹੋਇਆ, ਉਹ ਉੱਥੋਂ ਛੋਟੇ ਛੋਟੇ ਮੰਗੋਰੇ ਕਰਕੇ ਸਾਈਡਾਂ ਤੇ ਪਾਣੀ ਕੱਢ ਰਹੇ ਤੇ ਉਹ ਚੋਂ ਇੰਨੀ ਇੰਨੀ ਗਾਰ ਤੇ ਇੰਨਾ ਝਾ ਘਾਹ ਫੂਸ ਤੇ ਪੱਤੇ ਨਿਕਲ ਰਹੇ ਨੇ।
ਹਾਂ ਹਾਂ ਬਾਰਡਰ ਏਰੀਆਜ਼ ਦੀ ਨਾ ਇਹੀ ਵਿਡੰਬਨਾ ਹੈ ਕਿ ਬਾਰਡਰ ਏਰੀਆਜ਼ ਤੱਕ ਕੋਈ ਵੀ ਸਰਵਿਸ ਪਹੁੰਚਦੇ ਪਹੁੰਚਦੇ ਜਾਂ ਸਕੀਮ ਪਹੁੰਚਦੇ ਪਹੁੰਚਦੇ ਟਾਈਮ ਬੜਾ ਲੱਗ ਜਾਂਦਾ ਹੈ ਤੇ ਉਹ ਲੋਕ ਵਿਚਾਰੇ ਵਾਂਝੇ ਰਹਿ ਜਾਂਦੇ ਨੇ, ਤਾਂ ਕਰਕੇ ਉਹ ਸਭ ਤੋਂ ਜ਼ਿਆਦਾ ਮਾਰ ਝੱਲਦੇ ਨੇ।
ਨਹੀਂ, ਉਹ ਤਾਂ ਦੇਖੋ ਦੇਖੋ ਉਹ ਤਾਂ ਇਸ ਵੇਲੇ ਦੀ ਹਾਲਾਤ ਹੈ ਨਾ ਜੀ।
ਹਾਂਜੀ, ਹਾਂ, ਠੀਕ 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 ਠੀਕ, ਬਿਲਕੁਲ,
ਦੋ ਸਾਲ ਤਾਂ ਆਪਾਂ ਬਹੁਤ ਕੁਝ ਕਰ ਸਕਦੇ ਸੀ ਨਾ ਜੀ। ਤੇਈ, ਚੌਵੀ, ਚੌਵੀ, ਪੱਚੀ, ਦੋ ਸਾਲ ਤਾਂ ਬਹੁਤ ਕੁਝ ਕਰ ਸਕਦੇ ਸੀ।
ਹਾਂ, ਠੀਕ ਹੈ, ਹਾਂ
ਇਹ ਤਾਂ ਅੱਜ ਦੇ ਹਾਲਾਤ ਨੇ, ਅੱਜ ਦਾ ਟਾਈਮ ਹੈ। ਹੁਣ ਕਹਾਣੀ ਅੱਜ ਦੇ ਅੱਜ ਦੇ ਮੌਕੇ ਤੇ ਆ ਜਾਓ ਤੁਸੀਂ।
ਜੀ,
ਹੁਣ ਹੜ੍ਹਾਂ ਦੇ ਵਿੱਚ ਵੀ ਜਿਹੜੀ ਪੰਜਾਬ ਸਰਕਾਰ ਦੀ ਸੁਹਿਰਦਤਾ ਹੈ, ਉਹ ਗੰਭੀਰਤਾ ਕਿਤੇ ਨਜ਼ਰ ਨਹੀਂ ਆਈ।
ਹਾਂ,
ਤੁਸੀਂ ਦੇਖੋ, ਹੜ੍ਹ ਆਏ ਹੋਏ ਨੇ, ਮੁੱਖ ਮੰਤਰੀ ਸਾਹਿਬ ਚੇਨਈ ਪਹੁੰਚ ਗਏ ਤੇ ਉੱਥੇ ਜਾ ਕੇ ਸਪੀਚ ਦਿੰਦੇ ਨੇ, ਮੇਰਾ ਪੰਜਾਬ ਜਾਣ ਨੂੰ ਦਿਲ ਨਹੀਂ ਕਰਦਾ ਵਾਪਸ, ਮੈਂ ਇੱਥੇ ਹੋਰ ਟਾਈਮ ਸਪੈਂਡ ਕਰਨਾ ਚਾਹੁੰਦਾ। ਦੱਸੋ, ਉਸ ਦਾ ਮੰਤਰੀ ਮੰਤਰੀ ਜਿਹੜੇ ਜਾਂਦੇ ਨੇ ਹੜ੍ਹਾਂ ਦੀ ਮਦਦ ਕਰਨ।
ਐਦਾਂ ਤੇ ਪ੍ਰਧਾਨ ਮੰਤਰੀ ਵੀ ਬਾਹਰ ਹੀ ਸੀਗੇ ਜਦੋਂ ਹੜ੍ਹ ਆਏ ਨੇ, ਉਹ ਤਾਂ ਫਿਰ ਚਲੋ ਉਹ ਤਾਂ ਗੱਲ ਹੀ ਛੱਡ ਦੋ। ਠੀਕ ਹੈ, ਸਰਬਜੀਤ ਜੀ ਕੋਲੋਂ ਜਵਾਬ ਲੈ ਲੈਂਦੇ ਹਾਂ। ਸਰਬਜੀਤ ਜੀ, ਬਾਰ-ਬਾਰ ਇਹ ਕੁਐਸਚਨ ਉੱਠ ਰਿਹਾ ਹੈ ਕਿ ਤੁਹਾਨੂੰ ਫੰਡ ਜਾਰੀ ਹੁੰਦਾ ਰਿਹਾ ਬਟ ਤੁਸੀਂ ਡੈਮਸ ਦੀ ਮੇਨਟੇਨੈਂਸ ਨਹੀਂ ਕਰਵਾਈ ਪ੍ਰੋਪਰ, ਖਲਾਂ ਦੀ ਡੀਸਿਲਟਿੰਗ ਨਹੀਂ ਕਰਵਾਈ ਤੇ ਇਹਦੇ ਤੇ ਪ੍ਰੋਪਰ ਚੈੱਕ ਨਹੀਂ ਰੱਖਿਆ ਕਿ ਜੇ ਭਾਰੀ ਮਾਤਰਾ 'ਚ ਪਾਣੀ ਆ ਗਿਆ ਤੇ ਉਹਦੀ ਨਿਕਾਸੀ ਕਿੱਦਾਂ ਹੋਣੀ ਹੈ।
ਮੈਡਮ ਦੇਖੋ, ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਐਡੀ ਵੱਡੀ ਮੁਸੀਬਤ ਹੈ ਤੇ ਭਾਜਪਾ ਦੀ ਸਰਕਾਰ, ਪੰਜਾਬ ਭਾਜਪਾ ਦੇ ਸਾਥੀ ਇਹਦੇ ਤੇ ਸਿਆਸਤ ਕਰਨੋਂ ਹਟਦੇ ਨਹੀਂਗੇ।
ਹੂੰ
ਦੇਖੋ, ਪਹਿਲੀ ਗੱਲ ਮੈਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਸ਼ੁਰੂ ਕਰਦਾ ਹਾਂ।
ਜੀ,
ਪੰਜਾਬ ਦੇ ਉੱਤੇ ਇੰਨੀ ਵੱਡੀ ਆਫਤ ਆਈ, ਲੋਕ ਲੋਕਾਂ ਦੇ ਉੱਤੇ, ਲੋਕ ਇੱਥੇ ਮਰ ਰਹੇ ਆ ਪਾਣੀ ਦੇ ਵਿੱਚ, ਤੇ ਪ੍ਰਧਾਨ ਮੰਤਰੀ ਜੀ ਜਿੱਥੇ ਇੱਕ ਕਿਸੇ ਦਾ ਬਰਥਡੇ ਹੁੰਦਾ ਉਹਦੇ ਤੇ ਟਵੀਟ ਕਰ ਕਰ ਦਿੰਦੇ ਆ, ਤੇ ਪੰਜਾਬ ਦੇ ਵਿੱਚ ਐਡੀ ਮੁਸੀਬਤ ਆਈ ਆ, ਇੱਕ ਦੋ ਸ਼ਬਦ ਨਹੀਂ ਬੋਲੇ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੇ ਲੋਕਾਂ ਲਈ।
ਹਾਂ ਹਾਂ, ਹਾਂ, ਬਿਲਕੁਲ, ਹਾਂ, ਬਿਲਕੁਲ। ਇਕਬਾਲ ਜੀ, ਇਹ ਵੀ ਕੁਐਸਚਨੇਬਲ ਹੈ ਜੀ।
ਬਿਲਕੁਲ, ਮੈਂ ਜਵਾਬ ਦਿੰਦਾ ਜੀ,
ਜੀ,
ਤੇ ਤੁਸੀਂ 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 ਸੁਣੋ ਸੁਣੋ
ਹਾਂ
ਮੇਰੇ ਤੋਂ ਜਵਾਬ ਲੈ ਲਓ ਜੀ।
ਤੁਸੀਂ ਸਾਡੇ ਟੈਂਡਰ, ਤੁਸੀਂ ਟੈਂਡਰ, ਗੱਲ ਸੁਣੋ, ਮੇਰੀ ਗੱਲ ਪੂਰੀ ਸੁਣ ਲਓ।
ਹਾਂ, ਠੀਕ, ਹਾਂ
ਸਾਡੇ ਇਹਨਾਂ ਦੇ ਅੱਠ ਸੌ ਕਰੋੜ ਦੇ ਟੈਂਡਰ ਰੱਦ ਕੀਤੇ, ਅਠੱਤੀ ਸੜਕਾਂ ਦਾ ਨਿਰਮਾਣ ਹੋ ਚੁੱਕਾ ਸੀ ਤੇ ਇਹਨਾਂ ਨੇ ਚੱਲੇ ਚਲਾਏ ਟੈਂਡਰ ਰੱਦ ਕੀਤੇ।
ਹਾਂ, ਹਾਂ, ਠੀਕ,
ਦੂਜੀਆਂ ਸਟੇਟਾਂ ਤੇ ਜਿੱਥੇ ਇਹਨਾਂ ਦੀ ਆਪਦੀ ਸਰਕਾਰ ਆ, ਉੱਥੇ ਇਹਨਾਂ ਕੋਲੇ ਫੰਡ ਹੈਗੇ ਆ, ਉੱਥੇ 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 ਉਹਨਾਂ ਉਹਨਾਂ ਨੂੰ ਟਾਈਮ ਵੀ ਦੇ ਰਹੇ ਆ, ਉਹਨਾਂ ਨੂੰ ਐਕਸਟੈਂਸ਼ਨ ਦੇ ਰਹੇ ਆ ਟਾਈਮ ਟਾਈਮ ਦੀ, ਤੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਹੈ?
ਹੂੰ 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 ਠੀਕ ਹੈ,
ਦੇਖੋ ਮੈਡਮ, ਗੱਲ ਇਸ ਤਰ੍ਹਾਂ ਹੈ, ਇਹ ਨਾ ਪਤਾ ਕੀ ਇਹ ਗੱਲ, ਇਹ ਭਾਜਪਾ ਦੀ ਜਿਹੜੀ ਸੈਂਟਰਲ ਗਵਰਨਮੈਂਟ ਆ ਨਾ, ਇਹ ਇਹ ਬਦਲਾ ਲੈ ਰਹੀ ਹੈ ਪੰਜਾਬ ਨਾਲ, ਪੰਜਾਬ ਦੇ ਖਾਸ ਕਰ ਕਿਸਾਨਾਂ ਨਾਲ, ਕਿਉਂਕਿ ਕਿਉਂਕਿ ਤਿੰਨ ਬਿੱਲ ਜਦੋਂ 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 ਦੇਖੋ ਮੈਂ ਤਿੰਨ ਬਿੱਲ ਲਿਆਂਦੇ ਸੀ ਇਹਨਾਂ ਨੇ, ਕਾਲੇ ਕਾਨੂੰਨ ਲਿਆਂਦੇ ਸੀ, ਉਦੋਂ ਉਸ ਚੀਜ਼ ਦਾ ਕਿਸਾਨਾਂ ਨੇ ਸੰਘਰਸ਼ ਕਰਕੇ ਸਾਲ ਡੇਢ ਸਾਲ ਉਹ ਕਾਨੂੰਨ ਰੱਦ ਕਰਵਾਏ, ਤੇ ਭਾਜਪਾ ਉਸ ਗੱਲ ਦਾ ਬਦਲਾ ਲੈ ਰਹੀ ਹੈ ਪੰਜਾਬ ਦੇ ਕਿਸਾਨਾਂ ਤੋਂ।
ਹਾਂਜੀ, ਹਾਂ, ਠੀਕ ਹੈ। ਚਲੋ ਇਸ ਮੈਟਰ ਤੇ ਪੋਲਿਟਿਕਸ ਨਾ ਹੀ ਕਰੀਏ ਤਾਂ ਚੰਗੀ ਗੱਲ ਹੈ ਆਪਾਂ, ਕਿਉਂਕਿ ਹਾਂ, ਠੀਕ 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 ਹੈ, ਤੁਹਾਡੀ ਗੱਲ ਮੈਂ ਤੁਹਾਡੀ ਭਾਵਨਾਵਾਂ ਸਮਝ ਰਹੀ ਹਾਂ, ਬਟ ਅੱਜ ਠੀਕ ਹੈ, ਅਸੀਂ ਹੜ੍ਹ ਦੇ ਮੁੱਦੇ ਤੇ ਗੱਲ ਕਰ ਲਈਏ। ਠੀਕ ਹੈ, ਬਿਲਕੁਲ ਠੀਕ ਹੈ ਸਰਬਜੀਤ ਜੀ, ਤੁਹਾਡੀ ਭਾਵਨਾਵਾਂ ਅਸੀਂ ਸਮਝ ਰਹੇ ਹਾਂ।
ਕਿਉਂ ਨਹੀਂ ਕਿਉਂ ਨਹੀਂ ਫੰਡ ਕਿਉਂ ਨਹੀਂ ਫੰਡ ਰਿਲੀਜ਼ ਕਰ ਰਹੇ? ਕਿਉਂ ਨਹੀਂ ਕਿਉਂ ਨਹੀਂ ਕਿਉਂ?
ਇਕਬਾਲ ਜੀ, ਇਕਬਾਲ ਜੀ, ਲੋਕਾਂ ਦਾ ਵੀ ਬੜਾ ਵੱਡਾ ਰੋਸ਼ ਹੈ, ਮਤਲਬ ਸਰਬਜੀਤ ਜੀ ਨਹੀਂ ਕਹਿ ਰਹੇ ਨੇ, ਅਸੀਂ ਵੀ ਪੱਤਰਕਾਰ ਹੋਣ ਦੇ ਨਾਤੇ ਦੇਖਦੇ ਹੀ ਹਾਂ ਵੀ ਪ੍ਰਧਾਨ ਮੰਤਰੀ ਛੋਟੀ ਤੋਂ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇ। ਵਾਕਈ ਕਿਸੇ ਦਾ ਬਰਥਡੇ ਹੋਵੇ ਜਾਂ ਕੁਝ ਹੋਰ ਹੋਵੇ ਤੇ ਪੀਐਮ ਟਵੀਟ ਕਰ ਦਿੰਦੇ ਨੇ। ਤੇ ਹੁਣ ਜਦੋਂ ਹੜ੍ਹ ਆਏ ਸੀ ਉਦੋਂ ਇੱਕ ਤਾਂ ਪੀਐਮ ਬਾਹਰ ਸੀਗੇ, ਵਾਪਸ ਆਏ ਤਾਂ ਤਾਂ ਵੀ ਉਹਨਾਂ ਦਾ ਧਿਆਨ ਜਿਹੜਾ ਅਜੇ ਵੀ ਉਹ ਬਿਹਾਰ ਇਲੈਕਸ਼ਨ ਦੇ ਵੱਲ ਹੀ ਹੈ, ਉਹਨਾਂ ਨੇ ਪੰਜਾਬ ਨੂੰ ਲੈ ਕੇ ਕੋਈ।
ਨਹੀਂ ਨਹੀਂ ਮੈਡਮ, ਨਹੀਂ, ਇੱਥੇ ਤੁਸੀਂ ਬਿਲਕੁਲ ਸਰਬਜੀਤ ਜੀ ਵੀ ਗਲਤ ਨੇ, ਤੁਸੀਂ ਵੀ ਗਲਤ।
ਜੀ ਜੀ, ਲੋਕਾਂ 'ਚ ਰੋਸ਼ ਹੈ, ਮੇਰਾ ਰੋਸ਼ ਨਹੀਂ, ਲੋਕਾਂ 'ਚ ਰੋਸ਼ ਹੈ, ਜਿਨ੍ਹਾਂ ਦੇ ਘਰ ਡੁੱਬੇ ਨੇ ਉਹਨਾਂ 'ਚ ਰੋਸ਼ ਹੈ ਕਿ ਪ੍ਰਧਾਨ ਮੰਤਰੀ ਨੇ ਟਵੀਟ ਤੱਕ ਨਹੀਂ ਕੀਤਾ।
ਨਹੀਂ ਨਹੀਂ, ਮੈਂ ਤੁਹਾਨੂੰ ਜਵਾਬ ਦਿੰਦਾ ਕਲੀਅਰ ਕੱਟ। ਮੈਂ ਦੱਸਦਾ ਜੀ ਤੁਹਾਨੂੰ, ਤੁਸੀਂ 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 ਅਨਅਵੇਅਰ ਹੋ, ਤੁਸੀਂ ਅਪ ਟੂ ਡੇਟ ਨਹੀਂ ਹੈਗੇ।
ਜੀ ਹਾਂਜੀ ਜੀ, ਦੱਸੋ।
ਸੁਣੋ, ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਕੋਈ ਉਹ ਪ੍ਰੋਗਰਾਮ ਨਹੀਂ ਸੀ ਜਿਵੇਂ ਮੁੱਖ ਮੰਤਰੀ ਚੇਨਈ ਗਏ ਨੇ, ਉਹ ਇੱਕ ਇੰਟਰਨੈਸ਼ਨਲ ਪ੍ਰੋਗਰਾਮ ਸੀ, ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਬਣਦਾ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ,
ਐਸਸੀਓ ਦੀ ਮੀਟਿੰਗ ਸੀ ਉਹ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਸੀਗੀ। ਤੇ ਉਹਨਾਂ ਨੇ ਇੱਥੇ ਉਹਨਾਂ ਨੇ ਜਦੋਂ ਆਏ ਨੇ, ਦਿੱਲੀ ਦਿੱਲੀ ਪਹੁੰਚੇ ਨੇ, ਚਾਈਨਾ ਤੋਂ ਵਾਪਸ ਆਏ ਨੇ, ਆਉਂਦਿਆਂ ਪਹਿਲਾਂ ਉਹਨਾਂ ਨੇ ਮੁੱਖ ਮੰਤਰੀ ਨੂੰ ਟੈਲੀਫੋਨ ਕੀਤਾ।
ਹਾਂ, ਠੀਕ ਹੈ,
ਤੁਸੀਂ ਕਹਿੰਦਾ ਟਵੀਟ ਨਹੀਂ ਕੀਤਾ, ਉਹਨੇ ਆਉਂਦਿਆਂ ਮੁੱਖ ਮੰਤਰੀ ਨੂੰ ਟੈਲੀਫੋਨ ਕੀਤਾ।
ਠੀਕ ਹੈ, ਹੂੰ, ਠੀਕ ਹੈ,
ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨੂੰ ਟੈਲੀਫੋਨ ਕੀਤਾ।
ਠੀਕ ਹੈ।
ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਕਿ ਅਸੀਂ ਪੰਜਾਬ ਦੇ ਕਿਸਾਨਾਂ ਨਾਲ ਖੜੇ ਹਾਂ, ਪੰਜਾਬ ਦੇ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਜੋ ਵੀ ਨੁਕਸਾਨ ਹੋਊਗਾ ਅਸੀਂ ਉਹਨਾਂ ਦੀ ਭਰਪਾਈ ਕਰਾਂਗੇ।
ਕੱਲ ਕੱਲ ਪਰਸੋਂ ਫੋਨ ਕੀਤਾ ਜੀ, ਆਪ ਦਾ ਇਹਨੂੰ ਦਸ ਦਿਨ ਹੋ ਗਏ, ਕੱਲ ਪਰਸੋਂ ਫੋਨ ਕੀਤਾ।
ਮੁੱਖ ਪ੍ਰਧਾਨ ਮੰਤਰੀ ਨੇ ਕਿ ਕਲੀਅਰ ਕੱਟ ਕਿਹਾ ਅਸੀਂ ਪੰਜਾਬ ਦੇ ਕਿਸਾਨਾਂ ਨਾਲ ਖੜੇ ਹਾਂ ਤੇ ਟੀਮ ਸੈਂਟਰ ਨੇ ਟੀਮ ਬਣਾ ਲਿੱਤੀ ਹੈ ਜਿਹੜੀ ਆ ਰਹੀ ਹੈ, ਸੈਂਟਰ ਪੂਰੀ ਤਰ੍ਹਾਂ ਕਰ ਰਿਹਾ।
ਨੱਡਾ ਜੀ ਨਾਲ ਗੱਲ ਹੋਈ ਹੈ ਅਸ਼ਵਨੀ ਜੀ ਦੀ, ਤੇ ਗੱਲ ਹੋਈ ਹੈ ਹੋਮ ਮਿਨਿਸਟਰ ਦੇ ਨਾਲ ਮੁੱਖ ਮੰਤਰੀ ਦੀ।
ਇਹ ਇਹ ਬਿਲਕੁਲ ਬਦਨਾਮੀ ਕਰਨ ਵਾਲੀ ਗੱਲ ਹੈ। ਇਹ ਆਪਣੀ ਜਿਹੜੀ ਇਹਨਾਂ ਦੀ ਨਾਕਾਮੀ ਹੈ ਉਹਨੂੰ ਛੁਪਾਉਣ ਲਈ ਇਹ ਪ੍ਰਧਾਨ ਮੰਤਰੀ ਦੇ ਦੋਸ਼ ਲਾ ਰਹੇ ਨੇ, ਬਿਲਕੁਲ ਗਲਤ ਨੇ।
ਦੂਸਰੀ ਗੱਲ ਇਕਬਾਲ ਜੀ, ਫਿਰ ਠੀਕ ਹੈ, ਠੀਕ ਹੈ, ਤੁਸੀਂ ਤੁਸੀਂ ਫਿਰ ਇਸ ਗੱਲ ਦਾ ਵੀ ਜਵਾਬ ਦੇ ਦਿਓ, ਜੇ ਹੋਮ ਮਿਨਿਸਟਰ ਜੰਮੂ ਜਾ ਕੇ ਜਾਇਜ਼ਾ ਲੈ ਸਕਦੇ ਨੇ ਵੀ ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀ ਹਾਲ ਹੈ, ਤੇ ਉਹ ਪੰਜਾਬ ਆ ਜਾਂਦੇ,
ਯੈਸ, ਪੰਜਾਬ ਕੋ ਨਹੀਂ ਆਏ, ਪੰਜਾਬ ਕੋ ਨਹੀਂ ਆਏ।
ਤੇ ਹਾਂ, ਤੁਸੀਂ ਸੁਣੋ ਜੀ ਮੇਰੀ ਗੱਲ, ਮੈਂ ਤੁਹਾਨੂੰ ਦੱਸਦਾ ਰਿਹਾ, ਜੇ ਹੁਣ ਆਪਾਂ ਨੇ ਗੱਲ ਸੁਣਨੀ ਨਹੀਂ ਉਹਦਾ ਤਾਂ ਕੋਈ ਇਲਾਜ ਨਹੀਂ ਨਾ ਜੀ।
ਪੰਜਾਬ ਛੱਡੋ ਹਿਮਾਚਲ ਚਲੇ ਜਾਂਦੇ, ਨਾਲ ਪੰਜਾਬ ਆ ਜਾਂਦੇ। ਔਰ ਇੱਕ ਕੁਐਸਚਨ ਹੋਰ ਇਕਬਾਲ ਜੀ, ਕੌਮੀ ਆਪਦਾ ਕਿਉਂ ਨਹੀਂ ਐਲਾਨਿਆ ਜਾ ਰਿਹਾ?
ਮੈਂ ਤੁਹਾਨੂੰ ਦੱਸਦਾ, ਐਗਰੀਕਲਚਰ ਮਿਨਿਸਟਰ ਆ ਰਹੇ ਨੇ, ਐਗਰੀਕਲਚਰ ਮਿਨਿਸਟਰ ਕੱਲ ਆ ਰਹੇ ਨੇ ਜੀ।
ਮੈਂ ਸਿਰਫ ਪੰਜਾਬ ਦੀ ਗੱਲ ਨਹੀਂ ਕਰ ਰਹੀ, ਠੀਕ ਹੈ, ਇੱਕ ਵਾਰ ਸ਼ਾਂਤ ਰਹੋ ਤੁਸੀਂ, ਇੱਕ ਵਾਰੀ ਸ਼ਾਂਤ ਰਹੋ। ਨਾਰਥ ਇੰਡੀਆ ਦੀ ਜੇ ਗੱਲ ਕਰੀਏ, ਜੰਮੂ ਕਸ਼ਮੀਰ ਹੈ, ਹਿਮਾਚਲ ਹੈ, ਪੰਜਾਬ ਹੈ, ਕਿੰਨਾ ਨੁਕਸਾਨ ਹੋਇਆ ਹੈ? ਮਤਲਬ ਬਚਿਆ ਹੀ ਕੁਝ ਨਹੀਂ, ਹਿਮਾਚਲ ਤੋਂ ਤਾਂ ਕੁਝ ਵੀ ਨਹੀਂ ਬਚਿਆ। ਕੌਮੀ ਆਪਦਾ ਕਿਉਂ ਨਹੀਂ ਐਲਾਨਿਆ ਜਾ ਰਿਹਾ?
ਐਗਰੀ ਦੇਖੋ ਗੱਲ ਇਹ ਹੈ, ਇਹ ਮੈਡਮ ਤੁਸੀਂ ਪੱਤਰਕਾਰ ਹੋ, ਮੈਂ ਵੀ ਪੱਤਰਕਾਰ ਹਾਂ, ਮੈਂ ਪੱਚੀ ਸਾਲ ਟ੍ਰਿਬਿਊਨ ਇੰਗਲਿਸ਼ ਤੇ ਪੀਟੀਆਈ ਦੀ ਰਿਪੋਰਟਿੰਗ ਕੀਤੀ ਹੈ। ਤੁਸੀਂ ਵੀ ਸਮਝਦੇ ਹੋ ਕਿ ਜਿਹੜੀਆਂ ਨੈਚੁਰਲ ਕਲੈਮਿਟੀ ਜ਼ਾਹਰ ਕਰਨ ਲਈ ਬਹੁਤ ਕੁਝ ਕਾਰਵਾਈ ਹੁੰਦੀ ਹੈ।
ਜੀ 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 ਜੀ, ਹੂੰ ਹੂੰ ਹੂੰ
ਇਹ ਨਹੀਂ ਹੁੰਦਾ ਵੀ ਜਿਹੜਾ ਇੱਕ ਬੰਦਾ ਕਹਿ ਦੇ ਨੈਚੁਰਲ ਕਲੈਮਿਟੀ ਡਿਕਲੇਅਰ ਹੋ ਜਾਊਗੀ, ਉਹਦੇ ਲਈ ਬਹੁਤ ਕੁਝ ਸਾਰੀਆਂ ਰਿਪੋਰਟਾਂ ਜਾਣਗੀਆਂ, ਸਾਰਾ ਕੁਝ।
ਡਿਕਲੇਅਰ ਦੀ ਗੱਲ ਹੀ ਨਹੀਂ ਹੈ, ਤੁਸੀਂ ਗੱਲ ਤਾਂ ਛੇੜੋ, ਤੁਸੀਂ ਗੱਲ ਤਾਂ ਛੇੜੋ ਵੀ ਅਸੀਂ ਆਕਲਨ ਕਰ ਰਹੇ ਹਾਂ ਨੁਕਸਾਨ ਕਿੰਨਾ ਹੋਇਆ, ਜੇ ਲੋੜ ਪਈ ਤਾਂ ਕਰ ਦਾਂਗੇ।
ਨਹੀਂ ਨਹੀਂ ਸੁਣੋ, ਦੇਖੋ ਸਾਰੀਆਂ ਰਿਪੋਰਟਾਂ ਜਾਣਗੀਆਂ, ਉਸ ਤੋਂ ਬਾਅਦ ਹੀ ਫੈਸਲਾ ਹੁੰਦਾ ਵੀ ਨੈਚੁਰਲ ਕਲੈਮਿਟੀ ਹੈਗੀ ਕਿ ਨਹੀਂ ਹੈਗੀ।
ਹੂੰ
ਇਹ ਉਹਦੇ ਲਈ ਬਹੁਤ ਬਹੁਤ ਰੂਲ ਐਂਡ ਰੈਗੂਲੇਸ਼ਨ ਨੇ, ਇਹ ਕਿਸੇ ਕਿਸੇ ਦਾ ਹੈ ਨਹੀਂ ਵੀ ਇਕੱਲਾ ਬੰਦਾ ਕਹਿ ਦੂ ਤਾਂ ਹੋ ਜੂ, ਉਹਦੇ ਲਈ ਸਾਰੇ ਰੂਲ ਐਂਡ ਰੈਗੂਲੇਸ਼ਨ ਨੇ।
ਸਰ, ਜਿਹੜੇ ਪਿੰਡਾਂ ਦੇ ਲੋਕ ਹੈ ਨਾ, ਪਿੰਡਾਂ ਦੇ ਆਮ ਲੋਕ ਹੈ, ਉਹ ਰੂਲ ਰੈਗੂਲੇਸ਼ਨ ਨਹੀਂ ਸਮਝਦੇ, ਉਹਨਾਂ ਦੀ ਤਾਂ ਪੂਰੀ ਕਮਾਈ ਰੁੜ ਗਈ।
ਪੰਜਾਬ ਸਰਕਾਰ ਨੇ ਤਾਂ ਰਿਪੋਰਟ ਹੀ ਨਹੀਂ ਭੇਜੀ, ਤੁਸੀਂ ਹੱਦ ਕਰਦੇ ਹੋ। ਤੁਸੀਂ ਇਹ ਦੱਸੋ ਮੈਡਮ ਮੈਨੂੰ, ਪੰਜਾਬ ਸਰਕਾਰ ਨੇ ਰਿਪੋਰਟ ਭੇਜੀ ਹਾਲ ਤੱਕ? ਪੰਦਰਾਂ ਦਿਨ ਦੇ ਵਿੱਚ ਵਿੱਚ ਰਿਪੋਰਟ ਭੇਜਣੀ ਸੀ ਇਹਨਾਂ ਨੇ,
ਇਹ ਤੁਹਾਡੀਆਂ ਤੁਹਾਡੀਆਂ ਸੈਂਟਰ ਦੀਆਂ ਸਾਰੇ ਏਜੰਸੀਜ਼ ਇੱਥੇ ਬੈਠੀਆਂ ਹੈ, ਤੁਹਾਡੀਆਂ ਸੈਂਟਰ ਦੀਆਂ ਏਜੰਸੀਜ਼ ਇੱਥੇ ਬੈਠੀਆਂ ਹੈ, ਤੁਹਾਡੀ ਸੈਂਟਰ ਦੀ ਏਜੰਸੀ ਬੀਐਸਐਫ ਇੱਥੇ ਬੈਠੀ ਹੈ, ਤੁਹਾਡੀ ਇੰਟੈਲੀਜੈਂਸ ਇੱਥੇ ਬੈਠੀ ਹੈ, ਉਹ ਤੁਹਾਨੂੰ ਤੁਹਾਨੂੰ ਰਿਪੋਰਟ ਨਹੀਂ ਕਰਦੇ?
ਕਿਸੇ ਗੱਲ ਤੇ ਆਪਦਾ ਖੜੇ ਨਹੀਂ ਉਤਰਦੇ, ਇਹ ਬਦਨਾਮ ਕਰਦੇ ਆ। ਇਹ ਤਾਂ ਦੇਖੋ ਅੱਜ ਸੁਣੋ ਇੱਕ ਮੇਰੀ ਗੱਲ ਬਹੁਤ ਜ਼ਰੂਰੀ ਹੈ, ਮੇਰੀ ਗੱਲ ਬਹੁਤ ਜ਼ਰੂਰੀ ਹੈ, ਸੁਣੋ ਇੱਕ ਮਿੰਟ ਮੈਡਮ, ਮੇਰੀ ਗੱਲ ਹੈ ਬਹੁਤ ਜ਼ਰੂਰੀ, ਇੱਕ ਸੁਣੋ।
ਇਹ ਇਹ ਇਹਨਾਂ ਦਾ ਮੁੱਖ ਮੰਤਰੀ ਇਹ ਕਹਿ ਰਹੇ ਹੈ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਸੈਂਟਰ ਤੋਂ ਕਿਉਂ ਮੰਗੀਏ?
ਨਹੀਂ, ਉਹਨਾਂ ਨੇ ਨਹੀਂ ਕਿਹਾ। ਉਹਨਾਂ ਕਿਹਾ ਸੈਂਟਰ ਸਾਡਾ ਫੰਡ ਦੇਵੇ।
ਖਰਚ ਨਹੀਂ ਕਰਨਾ ਉਹਦੀ। ਅੱਜ ਇਹ ਦੂਜੇ ਪਾਸੇ ਗੱਲਾਂ ਕਰ ਰਹੇ ਕਿਸੇ ਸਟੈਂਡ।
ਚਲੋ ਠੀਕ ਹੈ, ਠੀਕ ਹੈ ਇਕਬਾਲ ਜੀ, ਮੈਂ ਤੁਹਾਡੀ ਗੱਲ ਵੱਡੀ ਕਰ ਦਿੰਨੀ ਹਾਂ। ਜੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਕਿਸੇ ਦੀ ਲੋੜ ਨਹੀਂ, ਸਾਨੂੰ ਨਾ ਦੇਵੇ, ਤੁਹਾਡੇ ਕਿੰਨੇ ਐਮਪੀ ਨੇ ਇੱਧਰ ਪੰਜਾਬ 'ਚ, ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਬਣਦੀ? ਤੁਹਾਡੇ ਜਾਖੜ ਜੀ ਨੂੰ ਇੱਕ ਵਾਰੀ ਵੀ ਫੀਲਡ 'ਚ ਨਹੀਂ ਦੇਖਿਆ ਗਿਆ।
ਬਿਲਕੁਲ ਨਹੀਂ, ਇਹ ਵੀ ਗਲਤ ਹੈ ਤੁਹਾਡੀ ਗੱਲ ਮੈਡਮ, ਇਹ ਵੀ ਗਲਤ ਹੈ।
ਹਾਂਜੀ,
ਤੁਸੀਂ ਬਿਆਸ ਹੋ ਕੇ ਗੱਲ ਨਾ ਕਰੋ।
ਨਹੀਂ, ਮੈਂ ਬਾਇਸ ਹੋ ਕੇ ਗੱਲ ਨਹੀਂ ਕਰ ਰਹੀ, ਤੁਸੀਂ ਮੈਨੂੰ ਦੱਸ ਦਿਓ। ਮੈਂ ਗਲਤ ਆ, ਮੈਨੂੰ ਕਰੈਕਟ ਕਰ ਦਿਓ। ਮੈਂ ਗਲਤ ਆ, ਮੈਨੂੰ ਕਰੈਕਟ ਕਰ ਦਿਓ। ਤੁਸੀਂ ਦੱਸ ਦਿਓ ਰਵਨੀਤ ਬਿੱਟੂ ਨੇ ਕੀ ਕੀਤਾ ਹੈ, ਮੈਨੂੰ ਦੱਸ ਦਿਓ ਤੁਸੀਂ ਰਵਨੀਤ ਬਿੱਟੂ ਨੇ ਕੀ ਕੀਤਾ ਬਿਆਨਬਾਜ਼ੀ ਤੋਂ ਇਲਾਵਾ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਪ੍ਰਾਈਮ ਮਿਨਿਸਟਰ ਨੂੰ ਪਹਿਲੇ ਦਿਨ ਚਿੱਠੀ ਲਿਖਤੀ ਹੈ ਇਹਨਾਂ ਸਭ ਤੋਂ ਪਹਿਲਾਂ।
ਉਹਨਾਂ ਦਾ ਤੇ ਫਰਜ਼ ਬਣਦਾ ਹੈ।
ਪਹਿਲਾਂ ਜਾਖੜ ਸਾਹਿਬ ਨੇ
ਇਕਬਾਲ ਜੀ, ਉਹਨਾਂ ਦਾ ਤੇ ਫਰਜ਼ ਬਣਦਾ ਪੰਜਾਬੀ ਹੋਣ ਦੇ ਨਾਤੇ, ਉਹਨਾਂ ਨੂੰ ਤਾਂ ਖੋ ਕੇ ਲੈਣਾ ਚਾਹੀਦਾ ਆਪਣਾ ਹਿੱਸਾ।
ਜੀ,
ਮੈਂ ਕਿਹਾ ਉਹਨਾਂ ਦਾ ਤੇ ਫਰਜ਼ ਬਣਦਾ ਹੈ ਨਾ ਵੀ ਜੇ ਪੰਜਾਬ 'ਚ ਏਡੀ ਵੱਡੀ ਆਫਤ ਆਈ ਹੈ, ਉਹ ਚੁਣੇ ਹੋਏ ਨੁਮਾਇੰਦੇ ਨੇ, ਉਹ ਨਹੀਂ ਕਰਨਗੇ ਤਾਂ ਕੌਣ ਕਰੇਗਾ?
ਸਾਡੀਆਂ ਟੀਮਾਂ ਸਾਡੀਆਂ ਟੀਮਾਂ ਹਰ ਜ਼ਿਲ੍ਹੇ 'ਚ ਲੱਗੀਆਂ ਹੋਈਆਂ ਨੇ। ਸਾਡੇ ਤਰੁਣ ਚੁੱਘ ਜੀ, ਸਾਡੇ ਜਿੰਨੇ ਲੀਡਰ ਨੇ ਸਭ ਲੱਗੇ ਹੋਏ ਨੇ ਰਾਹਤ ਕਾਰਜ 'ਚ। ਹਰ ਚੀਜ਼ ਦੇ ਰਹੇ ਹਾਂ, ਦਵਾਈਆਂ ਦੀ ਲੋੜ ਹੈ ਦਵਾਈਆਂ ਦੇ ਰਹੇ ਹਾਂ, ਰਾਸ਼ਨ ਦੀ ਲੋੜ ਹੈ ਰਾਸ਼ਨ ਦੇ ਰਹੇ ਹਾਂ, ਤੇ ਜੇ ਮੱਛਰਦਾਨੀਆਂ ਲੋੜ ਹੈ ਮੱਛਰਦਾਨੀਆਂ ਦੇ ਰਹੇ ਹਾਂ, ਜੇ ਹੋਰ ਕਿਸੇ ਚੀਜ਼ ਲੋੜ ਹੈ ਅਸੀਂ ਦੇ ਰਹੇ ਹਾਂ, ਪਹੁੰਚਾ ਰਹੇ ਹਾਂ ਅਸੀਂ। ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਕਿਹੜੇ ਕਿਹੜੇ ਜ਼ਿਲ੍ਹੇ 'ਚ, ਕਿਹੜੇ ਕਿਹੜੇ ਜ਼ਿਲ੍ਹੇ 'ਚ ਤੁਹਾਡੇ ਭਾਜਪਾ ਦੇ ਨੁਮਾਇੰਦੇ ਪਹੁੰਚੇ ਨੇ, ਮੈਨੂੰ ਦੱਸੋ।
ਸੈਂਟਰ ਦੇ ਵਿੱਚ ਫੰਡ ਰਿਲੀਜ਼ ਕਰਾਓ, ਤੁਹਾਡੀ ਸਰਕਾਰ ਹੈ ਸੈਂਟਰ ਦੇ ਵਿੱਚ, ਤੁਸੀਂ ਐਨਜੀਓ ਨਹੀਂ ਚਲਾ ਰਹੇ ਕੋਈ ਪੰਜਾਬ ਦੇ ਵਿੱਚ, ਤੁਹਾਡੀ ਸਰਕਾਰ ਹੈ ਸੈਂਟਰ ਦੇ ਵਿੱਚ।
ਤੁਸੀਂ ਦੱਸੋ ਕੀ ਕੀਤਾ ਹੈ? ਤੁਸੀਂ ਆਪਣਾ ਦੱਸੋ ਕੀ ਕੀਤਾ। ਅਸੀਂ ਜੋ ਕਰ ਰਹੇ ਦੱਸ ਰਹੇ ਹਾਂ। ਤੁਹਾਡੇ ਕੋਲ ਤਾਂ ਮੈਡੀਕਲ ਕੈਂਪਾਂ 'ਚ ਦਵਾਈਆਂ
ਕਰ ਰਹੇ ਹਾਂ। ਤੁਸੀਂ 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 ਤੁਹਾਡੀ ਸੈਂਟਰ ਦੀ ਸਰਕਾਰ ਹੈ,
ਤੁਸੀਂ ਤਾਂ ਪੈਨਿਕ ਫਰਿਆ ਫੈਲਾ ਰਹੇ ਹੋ। ਤੁਹਾਡੇ ਨਾਲ ਤੀਹ ਤਰੀਕ ਨੂੰ ਕਹਿ ਰਹੇ ਸੀ ਚੌਂਤੀ ਬੰਦੇ ਮਰ ਗਏ, ਜਦ ਕਿ ਅੱਜ ਅੱਜ ਤੱਕ ਹਾਲੇ ਤੀਹ ਦੀ ਹੈ।
ਤੁਸੀਂ ਕੋਈ
ਤੁਸੀਂ ਤਾਂ ਪੈਨਿਕ ਬਣਾ ਰਹੇ ਹੋ। ਤੁਹਾਨੂੰ ਆਪ ਨੂੰ ਨਹੀਂ ਪਤਾ ਹੁੰਦਾ, ਤੁਹਾਨੂੰ ਆਪ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਰਕਾਰ ਕੀ ਕਰ ਰਹੀ ਹੈ ਕੀ ਨਹੀਂ।
ਜਾਣਾ ਚਾਹੀਦਾ ਸੀ,
ਤੁਸੀਂ ਇੱਥੇ ਆ ਕੇ ਰੌਲਾ ਪਾ ਕੇ ਝੂਠ ਬੋਲ ਕੇ ਚੱਲ ਜਾਂਦੇ ਹੋ। ਕਮਾਲ ਦੀ ਗੱਲ ਹੈ। ਤੁਸੀਂ ਗੱਲ ਕੋਈ ਕੋਈ ਗੱਲ ਲੌਜਿਕ ਦੀ ਕੀਤੀ ਹੈ? ਕੋਈ ਗੱਲ ਸਟੈਟਿਸਟਿਕ ਕੀਤੀ ਹੈ? ਉਹਨੇ ਆ ਨਹੀਂ ਕੀਤਾ, ਉਹਨੇ ਆ ਨਹੀਂ ਕੀਤਾ। ਕੋਈ ਪਲਾਨ ਦੱਸੋ। ਤੁਹਾਡੇ ਸਾਰੀਆਂ ਦਾ ਜਵਾਬ ਦਿੱਤਾ ਮੈਂ, ਤੁਸੀਂ ਮੇਰੀ ਗੱਲ ਦਾ ਜਵਾਬ ਦਿੱਤਾ? ਤੁਸੀਂ ਮੇਰੀ ਗੱਲ ਦਾ ਜਵਾਬ ਦਿਓ।
ਅੱਜ ਮੁਸ਼ਕਿਲ ਚ ਹੈ, ਤੁਸੀਂ ਸਿਆਸਤਾਂ ਕਰੀ ਜਾਂਦੇ ਹੋ, ਚਿੱਠੀਆਂ ਲਿਖੀ ਜਾਂਦੇ ਹੋ। ਸਾਡੇ ਪ੍ਰਧਾਨ ਨੂੰ ਖੁਦ ਜਾਣਾ ਚਾਹੀਦਾ ਸੀਗਾ।
ਤੁਸੀਂ ਤੁਸੀਂ ਕੀ ਕਰਦੇ ਹੋ? ਸਰਕਾਰ ਚਾਹੀਦਾ ਸੀਗਾ। ਕਮਾਲ ਹੈ, ਕੋਈ ਸ਼ਰਮ ਚਾਹੀਦੀ ਹੈ ਗੱਲ ਕਰਨ ਲੱਗਿਆ। ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਕਰ ਰਹੇ ਹੋ? ਸਰਕਾਰ ਤੁਹਾਡੀ ਹੈ, ਜ਼ਿੰਮੇਵਾਰੀ ਤੁਹਾਡੀ ਹੈ।
ਤੁਸੀਂ ਤੁਸੀਂ ਉਹ
ਸਰਕਾਰ ਤੁਸੀਂ ਚਲਾ ਰਹੇ ਹੋ, ਛੱਡ ਦਿਓ ਫਿਰ। ਜੇ ਸਾਨੂੰ ਭੇਜਣਾ ਅਸੀਂ ਕਹਿੰਦੇ ਛੱਡ ਦਿਓ ਸਰਕਾਰ।
ਚਲੋ ਇਕਬਾਲ ਜੀ, ਇਕਬਾਲ ਜੀ ਤੁਸੀਂ ਚਲੋ ਬਾਕੀ ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਤੁਸੀਂ ਸ਼ਾਂਤ ਹੋ ਜਾਓ। ਇਕਬਾਲ ਜੀ, ਇਕਬਾਲ ਜੀ ਚਲੋ ਸ਼ਾਂਤ ਹੋ ਜਾਓ। ਇਕਬਾਲ ਜੀ, ਇਕਬਾਲ ਜੀ ਮੇਰੀ ਗੱਲ ਸੁਣੋ। ਸਰਬਜੀਤ ਜੀ ਸ਼ਾਂਤ ਹੋ ਜਾਓ ਤੁਸੀਂ, ਇੱਕ ਮਿੰਟ, ਸਮਾਂ ਮੇਰੇ ਕੋਲ ਘੱਟ ਹੈ, ਸਮਾਂ ਘੱਟ ਹੈ ਮੇਰੇ ਕੋਲ, ਸ਼ਾਂਤ ਹੋ ਜਾਓ ਤੁਸੀਂ। ਇਕਬਾਲ ਜੀ ਤੁਸੀਂ ਬਹੁਤ ਸਾਡੇ ਸੀਨੀਅਰ ਹੋ। ਅਤੇ ਇਕਬਾਲ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਵੀ ਕਿਸਾਨੀ ਪਰਿਵਾਰ ਤੋਂ ਹੀ ਆਉਂਦੇ ਹੋਵੋਗੇ, ਸ਼ਿਵਰਾਜ ਚੌਹਾਨ ਨੇ ਆਉਣਾ ਹੈ, ਬਹੁਤ ਜ਼ਿਆਦਾ ਲੋਕਾਂ ਨੂੰ ਉਮੀਦਾਂ ਨੇ ਕਿ ਕੋਈ ਰਾਹਤ ਪੈਕੇਜ ਕਿਸਾਨਾਂ ਵਾਸਤੇ ਜ਼ਰੂਰ ਐਲਾਨਣਗੇ, ਕਿਉਂਕਿ ਕ੍ਰਿਸ਼ੀ ਮੰਤਰੀ ਨੇ ਤੇ ਬਹੁਤ ਖੇਤੀ ਦਾ ਨੁਕਸਾਨ ਹੋਇਆ ਹੈ। ਵਾਕਈ ਕੀ ਲੋਕਾਂ ਨੂੰ ਰਾਹਤ ਮਿਲੇਗੀ? ਕਿਸਾਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨੂੰ ਬਣਦਾ ਮੁਆਵਜ਼ਾ ਦਿੱਤੇ ਜਾਏਗਾ ਜਾਂ ਕੋਈ ਐਲਾਨ ਸ਼ਿਵਰਾਜ ਚੌਹਾਨ ਕਰਨਗੇ?
ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ, ਬਿਲਕੁਲ।
ਹੂੰ
ਉਹ ਪੰਜਾਬ, ਉਹਨਾਂ ਨੇ ਕਿਹਾ ਮੈਂ ਪੰਜਾਬ ਦੇ ਕਿਸਾਨਾਂ ਨਾਲ ਕੇਂਦਰ ਸਰਕਾਰ ਖੜੀ ਹੈ, ਪੰਜਾਬ ਦੇ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਹਾਂ, ਬਹੁਤ ਵਧੀਆ, ਬਹੁਤ ਵਧੀਆ।
ਉਹਨਾਂ ਨੇ ਸਾਫ਼ ਲਫ਼ਜ਼ਾਂ 'ਚ ਕਿਹਾ ਤੇ ਉਹ ਹਰ ਤਰ੍ਹਾਂ ਦੀ ਮਦਦ ਕਰਨਗੇ, ਇਸ 'ਚ ਕੋਈ ਸ਼ੱਕ ਨਹੀਂ ਹੈ। ਇਹ ਇਹਨਾਂ ਵਰਗੇ ਨਹੀਂ ਹੈਗੇ ਜੋ ਕਹਿਣਗੇ ਜੀ ਮੁਰਗੀ ਦਾ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ ਅਸੀਂ, ਕੱਦੂ ਦਾ ਵੀ ਮੁਆਵਜ਼ਾ ਦੇਵਾਂਗੇ।
ਠੀਕ ਹੈ, ਠੀਕ ਹੈ, ਲੇਕਿਨ ਮੇਕ ਸ਼ੋਰ ਕਰਨਾ ਇੱਥੇ ਇਹ ਵੀ ਬਹੁਤ ਜ਼ਰੂਰੀ ਹੈ ਕਿ ਉਹ ਸਟੇਟ ਵਰਸਸ ਸੈਂਟਰ ਦਾ ਕਨਫਲਿਕਟ ਨਾ ਆ ਜਾਏ
ਮੁੜ ਕੇ ਇੱਕ ਚੁਆਨੀ ਨਹੀਂ ਦਿੱਤੀ ਇਹਨਾਂ ਨੇ। ਤੇਈ ਦਾ ਦਿੱਤਾ ਕਿਹੜਾ
ਹਾਲੇ
ਕਿ
ਮੁਆਵਜ਼ਾ ਦਿੱਤਾ ਇਹਨਾਂ ਨੇ ਅਜੇ ਤੱਕ?
ਤੱਕ ਤਾਂ
ਇੱਕ ਪੈਸਾ ਦਿੱਤਾ ਇਹਨਾਂ ਨੇ?
ਕੇਂਦਰ ਨੇ ਇੰਨੇ ਪੈਸੇ ਨਹੀਂ ਦਿੱਤੇ, ਇੰਨੇ ਮੰਗੇ ਸੀ, ਇੰਨੇ ਦਿੱਤੇ, ਅਸੀਂ ਇੰਨੇ ਨਹੀਂ ਦੇ ਸਕਦੇ, ਕਿਉਂਕਿ ਆਮ ਆਮ ਜਨਤਾ ਦਾ ਨੁਕਸਾਨ ਬਹੁਤ ਹੋਇਆ ਤੇ ਇਹ ਉਹ ਸਟੇਟ ਵਰਸਸ ਸੈਂਟਰ ਦਾ ਕਨਫਲਿਕਟ ਇੱਥੇ ਨਹੀਂ ਆਉਣਾ ਚਾਹੀਦਾ, ਐਟਲੀਸਟ ਐਡੇ ਵੱਡੇ ਡਿਜ਼ਾਸਟਰ 'ਚ ਨਹੀਂ ਆਉਣਾ ਚਾਹੀਦਾ।
ਨਹੀਂ ਨਹੀਂ ਮੈਡਮ, ਤੁਸੀਂ ਪੁੱਛੋ ਕਨਫਲਿਕਟ ਕਰ ਕੌਣ ਰਿਹਾ ਹੈ, ਕਨਫਲਿਕਟ ਕਰ ਕੌਣ ਰਿਹਾ ਹੈ, ਇਹ ਦੱਸੋ ਤੁਸੀਂ।
ਹੂੰ ਦੋਨੋਂ ਪਾਸੋਂ ਹੀ ਹੈ ਇਕਬਾਲ ਜੀ, ਤੁਹਾਨੂੰ ਵੀ ਪਤਾ ਹੈ, ਦੋਨੋਂ ਪਾਸੋਂ ਹੀ ਹੈ, ਤੁਸੀਂ ਵੀ ਪੱਤਰਕਾਰ ਰਹੇ ਹੋ, ਤੁਹਾਨੂੰ ਕਿਹੜਾ ਨਹੀਂ ਪਤਾ।
ਤੁਸੀਂ ਇਸ ਇਹ ਲੋਕਾਂ ਨੂੰ ਦੱਸੋ ਵੀ ਕਨਫਲਿਕਟ ਕੌਣ ਕਰ ਰਿਹਾ ਹੈ, ਸੈਂਟਰ ਕਰ ਰਿਹਾ ਕਿ ਪੰਜਾਬ ਸਰਕਾਰ ਕਰ ਰਹੀ ਹੈ, ਇਹ ਕਲੀਅਰ ਕਰ ਦਿਓ।
ਠੀਕ ਹੈ, ਠੀਕ ਹੈ, ਚਲੋ ਸਮਾਂ ਮੇਰੇ ਕੋਲ ਘੱਟ ਹੈ, ਸਮਾਂ ਮੇਰੇ ਕੋਲ ਘੱਟ ਹੈ। ਸਾਡੇ ਨਾਲ ਨਵੀਨ ਜੀ ਵੀ ਜੁੜੇ ਹੋਏ ਨੇ, ਨਵੀਨ ਭਟਨਾਗਰ ਜੀ, ਮੇਰਾ ਆਖਰੀ ਸਵਾਲ ਤੁਹਾਨੂੰ ਹੈ, ਸਿਲਟ ਦੀ ਬੜੀ ਵੱਡੀ ਪ੍ਰੋਬਲਮ ਆਏਗੀ ਹੁਣ ਜਦੋਂ ਪਾਣੀ ਉਤਰ ਜਾਏਗਾ, ਜਿਹੜੀ ਸਿਲਟ ਹੈ ਖੇਤਾਂ 'ਚ ਵੀ ਜੰਮੀ ਹੈ, ਲੋਕਾਂ ਦੇ ਘਰਾਂ 'ਚ ਵੀ ਜੰਮੀ, ਉਹਨੂੰ ਕਿਸ ਤਰੀਕੇ ਦੇ ਨਾਲ ਡਿਸਪੋਜ਼ ਕੀਤਾ ਜਾਣਾ ਚਾਹੀਦਾ ਹੈ ਸਹੀ ਤਰੀਕੇ ਦੇ ਨਾਲ, ਜੋ ਕਿ ਜਿਹੜੀ ਕ੍ਰਿਸ਼ੀ ਹੈ, ਖੇਤੀ ਹੈ, ਆਉਣ ਵਾਲੀ ਫਸਲ ਜਦੋਂ ਕਿਸਾਨ ਬੋਣਗੇ ਤੇ ਉਹ ਪ੍ਰਭਾਵਿਤ ਨਾ ਹੋਵੇ, ਮਿੱਟੀ ਦੀ ਗੁਣਵੱਤਾ ਘੱਟ ਨਾ ਹੋਏ?
जी बिल्कुल, इसके लिए जो है स्टेट गवर्नमेंट का के पास एक्शन प्लान है और ऑलरेडी इंस्ट्रक्शंस दिए गए हैं हर एक स्टेट को।
ਹੂੰ ਹੂੰ ਹੂੰ
और सिल्टेशन के लिए एक्चुअली डिसिल्टेशन किया जाता है, यानी जो सिल्ट जमा हो जाती है नदियों में, नहरों में, डैम में, इनको हटाने का एक्शन प्लान होता है, वो है ऑलरेडी, और इसके ऊपर कार्रवाई की जाएगी स्टेट गवर्नमेंट की तरफ से।
ਹੂੰ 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 ਹੂੰ
और जहां तक ये मैं देख रहा हूं कि आपस में सब लोग झगड़ा कर रहे हैं, उससे यहाँ कुछ हल नहीं होने वाला है।
ਹੂੰ ਬਿਲਕੁਲ।
आपको मैं बता दूं, मोदी जी जो है एन डी एम ए के चेयरमैन है और उन्होंने बराबर राउंड the clock instruction दे रहे हैं।
ਹੂੰ ਹੂੰ ਹਾਂ,
उन्हीं की इंस्ट्रक्शन पे आपका जो है एन डी आर एफ गई है, गई है, एस डी आर एफ तो आपकी है, और इसके अलावा फंडिंग भी दी जा रही है।
N D R F, S D R F, ਹਾਂਜੀ, ਬਿਲਕੁਲ, ਜੀ ਜੀ, ਹਾਂ, ਗੁੱਡ,
अभी जो चौहान साहब आ रहे हैं कृषि मंत्री, वो उन्हीं के बिहाफ पे आ रहे हैं, वो अपना वो पूरा सर्वे रिपोर्ट जमा करेंगे और उस सर्वे रिपोर्ट और जो आपके यहाँ से गई है सर्वे रिपोर्ट, उनको मैच करके मैचिंग ग्रांट जो है वो आपको मिलने वाली है।
ਵੈਰੀ ਗੁੱਡ, ਬਿਲਕੁਲ ਬਿਲਕੁਲ, ਹਾਂ, ਮੈਚ करेंगे ਜੀ, ਹਾਂ, ਬਹੁਤ ਵਧੀਆ, ਹੂੰ
मैचिंग ग्रांट के बाद जो लास्ट में सर्वे होगा फिर आपको फाइनल ग्रांट आएगी।
ਹਾਂ, ਬਹੁਤ ਵਧੀਆ,
और अभी जहां तक आपने वो बोला है पानी उतरने के बाद अभी आपके बीमारी फैलेंगी, आपकी जो वाटर बॉर्न डिजीजेज होती हैं ये अभी फैलेंगी और इससे बहुत ज्यादा नुकसान होगा।
ਹੂੰ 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 ਹਾਂ, ਹੂੰ
इसके ऊपर मैं आपको नेशनल चैनल से बड़ी जिम्मेदारी से कह रहा हूं, अभी से ही आप लोग अलर्ट हो जाइए, अभी से उसके लिए तैयारी करिए।
ਜੀ,
ये आपस में लड़ने से कुछ नहीं होगा।
ਹਾਂ, ਬਿਲਕੁਲ ਬਿਲਕੁਲ ਬਿਲਕੁਲ
चैनल पे केवल हीरोगिरी दिखाओगे, क्या होने वाला है इससे?
ਬਿਲਕੁਲ ਬਿਲਕੁਲ ਨਵੀਨ ਜੀ, ਬਿਲਕੁਲ ਨਵੀਨ ਜੀ, ਬਹੁਤ ਸਹੀ ਗੱਲ ਕਹੀ, ਕਿਉਂਕਿ ਇਸ ਟਾਈਮ ਨੈਚੁਰਲ ਕੈਲਮਿਟੀ ਨਾਲ ਅਸੀਂ ਸਾਡਾ ਪੰਜਾਬ ਜੂਝ ਰਿਹਾ।
ऐसा मत करिए।
ਜੇ ਇਲੈਕਸ਼ਨ ਹੋਣਗੇ ਉਦੋਂ ਡਿਬੇਟ ਤੇ ਬੈਠਾਂਗੇ, ਉਦੋਂ ਇੱਕ ਦੂਸਰੇ ਤੇ ਜਿੰਨੇ ਮਰਜ਼ੀ ਤੁਸੀਂ ਆਰੋਪ ਪ੍ਰਤਿਆਰੋਪ ਕਰਨਾ, ਕੋਈ ਰੋਕ ਟੋਕ ਨਹੀਂ ਹੈ, ਲੇਕਿਨ ਇਸ ਇਹ ਜਿਹੜਾ ਟਾਈਮ ਹੈ ਉਹ ਟਾਈਮ ਹੈ ਵੀ ਇਕੱਠੇ ਆ ਕੇ ਅਸੀਂ ਲੋਕਾਂ ਦੀ ਮਦਦ ਕਰੀਏ। ਜੇ ਕੇਂਦਰ ਗ੍ਰਾਂਟ ਦਿੰਦਾ ਹੈ ਤੇ ਉਹ ਪ੍ਰਭਾਵਿਤ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਜੇ ਸਟੇਟ ਗ੍ਰਾਂਟ ਦਿੰਦਾ ਤਾਂ ਵੀ ਉਹ ਪ੍ਰਭਾਵਿਤ ਲੋਕਾਂ ਤੱਕ ਪਹੁੰਚਣੀ ਚਾਹੀਦੀ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਹੈ, ਚੁਣੀਆਂ ਹੋਈਆਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੈ। ਅੱਜ ਇਸ ਡਿਸਕਸ਼ਨ 'ਚ ਤੁਹਾਡਾ ਸਾਰਿਆਂ ਦਾ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ।
ਗੱਲ ਪੰਜਾਬ ਦੀ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।